DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਗੱਲ 'ਚ ਬਹੁਤ ਬਹੁਤ ਸਵਾਗਤ। ਦੋਸਤੋ, ਇਸ ਕਾਰਜਕ੍ਰਮ 'ਚ ਅਸੀਂ ਚਲੰਤ ਮਾਮਲਿਆਂ ਬਾਰੇ ਚਰਚਾ ਕਰਦੇ ਹਾਂ ਔਰ ਇੱਕ ਬਹੁਤ ਮਹੱਤਵਪੂਰਨ ਇਸ ਵੇਲੇ ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਹੜੀ ਟੈਨਸ਼ਨ ਚੱਲਦੀ ਪਈ ਹੈ, ਤਣਾਅ ਚੱਲਦਾ ਪਿਆ, ਸੋ ਇਸ ਦੇ ਉੱਤੇ ਓਪਰੇਸ਼ਨ ਸਿੰਦੂਰ, ਜੋ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਔਰ ਉਸ ਦੇ ਰਿਸਪੌਂਡ ਦੇ ਵਿੱਚ ਕਿਸ ਤਰੀਕੇ ਨਾਲ ਭਾਰਤ ਨੇ ਜਿਹੜੇ ਅੱਤਵਾਦੀ ਟਾਰਗੇਟ ਸੀਗੇ ਉਸ ਨੂੰ ਧਵਸਤ ਕਰਨ ਵਾਸਤੇ ਪਾਕਿਸਤਾਨ ਦੇ ਵਿੱਚ ਮਿਸ਼ਨ ਚਲਾਇਆ, ਜਿਸ ਦਾ ਨਾਮ ਓਪਰੇਸ਼ਨ ਸਿੰਦੂਰ ਰੱਖਿਆ। ਸੋ ਇਹ ਸਿੰਦੂਰ ਆਪਰੇਸ਼ਨ ਕੀ ਹੈ, ਕਿਸ ਤਰੀਕੇ ਦੇ ਸਾਡੇ ਇਹ ਮਕਸਦ ਕੀ ਹੈ, ਇਸ ਦੇ ਥਰੂ ਅਸੀਂ ਕਿਸ ਤਰੀਕੇ ਨਾਲ ਅੱਤਵਾਦ ਦੇ ਉੱਤੇ ਨਕੇਲ ਕੱਸਣਾ ਚਾਹੁੰਦੇ ਹਾਂ, ਸੋ ਇਸ ਸਾਰੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸਟੂਡੀਓ 'ਚ ਬਹੁਤ ਹੀ ਖਾਸ ਮਾਹਿਰ ਮਹਿਮਾਨ ਹੈ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਪ੍ਰੋਫੈਸਰ ਅਤੁਲ ਵਤਸ, ਜੋ ਕਿ ਪ੍ਰਿੰਸੀਪਲ ਨੇ ਡੀਏਵੀ ਕਾਲਜ ਨਕੋਦਰ। ਸਰ, ਬਹੁਤ ਬਹੁਤ ਸਵਾਗਤ, ਔਰ ਮਾਹਿਰ ਨੇ ਚਲੰਤ ਮਾਮਲਿਆਂ ਦੇ। ਨਾਲ ਬੈਠੇ ਹਨ ਸ਼੍ਰੀ ਰਾਜੀਵ ਭਾਸਕਰ ਜੀ, ਜੋ ਕਿ ਸੀਨੀਅਰ ਪੱਤਰਕਾਰ ਨੇ। ਸਰ, ਬਹੁਤ ਬਹੁਤ ਸਵਾਗਤ। ਮੈਂ ਪ੍ਰੋਫੈਸਰ ਤੁਹਾਡੇ ਤੋਂ ਸ਼ੁਰੂ ਕਰਨਾ ਕਿ ਓਪਰੇਸ਼ਨ ਸਿੰਦੂਰ ਨੂੰ ਅਗਰ ਅਸੀਂ ਦੇਖਿਆ ਜਾਏ ਤਾਂ ਇਸ ਦਾ ਨਾਂ ਔਰ ਇਹ ਆਪਰੇਸ਼ਨ ਕਿਉਂ ਲਾਂਚ ਕੀਤਾ ਗਿਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ
ਜੀ, ਤੁਸੀਂ ਆਪ ਹੀ ਹੁਣੇ ਇੰਟਰੋ 'ਚ ਦੱਸਿਆ ਔਰ ਇਸ ਪ੍ਰੋਗਰਾਮ ਦਾ ਜਿਹੜਾ ਨਾਂ ਵੀ ਹੈ ਕਿ ਓਪਰੇਸ਼ਨ ਸਿੰਦੂਰ ਅੱਤਵਾਦ ਦੇ ਵਿਰੁੱਧ ਭਾਰਤ ਦੀ ਜਿਹੜੀ ਮਾਕੂਲ ਜਵਾਬੀ ਕਾਰਵਾਈ ਹੈ, ਇਹ ਸਮ ਅਪ ਕਰਦਾ ਹੈ ਓਪਰੇਸ਼ਨ ਸਿੰਦੂਰ ਹੈ ਕੀ। ਔਰ ਬਾਈ ਅਪ੍ਰੈਲ ਨੂੰ ਜਿਵੇਂ ਸਾਰੀ ਦੁਨੀਆ ਨੇ ਦੇਖਿਆ ਕਿ ਪਹਿਲਗਾਮ, ਜਿਹੜਾ ਕਿ ਕਸ਼ਮੀਰ ਦਾ ਜਿਹਨੂੰ ਦਿਲ ਕਹਿੰਦੇ ਆ, ਜਿਹਦੇ ਦੁਨੀਆ ਭਰ ਤੋਂ ਸੈਲਾਨੀ ਆਉਂਦੇ ਨੇ ਐਂਟਰਟੇਨਮੈਂਟ ਵਾਸਤੇ, ਪਿਕਨਿਕ ਵਾਸਤੇ ਔਰ ਜਿਹੜਾ ਕੁਦਰਤ ਨਜ਼ਾਰਿਆਂ ਦਾ ਆਨੰਦ ਲੈਣ ਵਾਸਤੇ, ਉੱਥੇ ਇੱਕ ਬਹੁਤ ਹੀ ਬੇਰਹਿਮੀ ਦੇ ਨਾਲ ਸਿਵਲ ਲੋਕ ਜਿਹੜੇ ਕਿ ਖਾਸ ਧਰਮ ਦੇ ਨਾਲ ਪੁੱਛ-ਪੁੱਛ ਕੇ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਕਤਲੋ ਗਾਰਤ ਕੀਤੀ ਗਈ ਔਰ ਉਹ ਜਿਹੜੇ ਕਰਨ ਵਾਲੇ ਸੀਗੇ ਜਿਨ੍ਹਾਂ ਦੇ ਖਿਲਾਫ, ਉਹਨਾਂ ਨੂੰ ਇੱਕ ਬਹੁਤ ਕੜਾ ਮੈਸੇਜ ਦੇਣ ਵਾਸਤੇ ਕਿ ਜਿਹੜਾ ਅੱਤਵਾਦ ਦਾ ਭਾਰਤ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ, ਤੇ ਇਹ ਇੱਕ ਸਟ੍ਰੈਟਜੀ ਜਿਹੜੀ ਹੈ ਭਾਰਤ ਸਰਕਾਰ ਵੱਲੋਂ ਬਣਾਈ ਗਈ ਔਰ ਜਿਸ ਦਾ ਨਾਮ ਓਪਰੇਸ਼ਨ ਸਿੰਦੂਰ ਰੱਖਿਆ ਗਿਆ।
ਜੀ। ਜੀ।
ਔਰ ਸਿੰਦੂਰ ਰੱਖਣ ਦੇ ਪਿੱਛੇ ਵੀ ਮਨਸ਼ਾ ਇਹੀ ਸੀਗੀ ਕਿ ਜਿਹੜੀਆਂ ਉੱਥੇ ਲੇਡੀਜ਼, ਜਿਹੜੀਆਂ ਯੰਗ ਲੇਡੀਜ਼ ਸੀਗੀਆਂ, ਨਿਊਲੀ ਮੈਰਿਡ ਕਪਲ ਸੀਗੇ, ਉਹਦੇ ਵਿੱਚੋਂ ਬਹੁਤ ਸਾਰੀਆਂ ਔਰਤਾਂ ਦਾ ਸੰਦੂਰ ਜਿਹੜਾ ਹੈ ਉਜੜਿਆ ਤੇ ਉਹਦਾ ਇੱਕ ਮਾਕੂਲ ਜਵਾਬ ਦੇਣ ਵਾਸਤੇ ਇਹਦਾ ਨਾਮ ਵੀ ਅਪਰੋਪਰੀਏਟ ਕਿ ਉਸ ਸੰਦੂਰ ਦੀ ਦਾ ਰਕਸ਼ਾ ਕਰਨ ਵਾਸਤੇ ਔਰ ਉਹਦਾ ਜਿਹੜਾ ਹੈ ਜਵਾਬੀ ਹਮਲਾ ਦਿਖਾਉਣ ਵਾਸਤੇ ਇਹਦਾ ਨਾਮ ਸਿੰਦੂਰ ਰੱਖਿਆ ਗਿਆ।
ਰਕਸ਼ਾ ਕਰਨ ਵਾਸਤੇ ਬੜਾ ਇੰਪੋਰਟੈਂਟ ਤੁਸੀਂ ਕਿ ਅੱਤਵਾਦ ਦਾ ਇੱਕ ਬਹੁਤ ਵੱਡਾ ਜਿਹੜਾ ਭਾਰਤ ਸੰਤਾਪ ਲਗਾਤਾਰ ਸਾਡੇ ਪੜੋਸੀ ਦੇਸ਼ ਤੋਂ ਜਿਹੜਾ ਚੱਲਦਾ ਆ ਰਿਹਾ। ਮੈਂ ਭਾਸਕਰ ਸਾਹਿਬ ਤੁਹਾਡੇ ਕੋਲ ਕਿ ਇਸ ਆਪਰੇਸ਼ਨ ਦੇ ਥਰੂ ਅਸੀਂ ਪਾਕਿਸਤਾਨ ਦੇ ਖਾਸ ਕਰਕੇ ਅੱਤਵਾਦੀ ਜਿਹੜੇ ਲਾਂਚਿੰਗ ਪੈਡਸ ਆ, ਉਹਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼, ਕਿਹੜੇ ਕਿਹੜੇ ਖਾਸ ਕਰਕੇ ਸਾਡਾ ਮਕਸਦ ਓਵਰਆਲ ਤੇ ਇਹਦੇ ਨਾਲ ਕਿੰਨਾ ਕੁ ਅਸੀਂ ਅੱਤਵਾਦ ਦੇ ਉੱਤੇ ਨਕੇਲ ਕੱਸ ਸਕਦੇ ਹਾਂ, ਜਾਂ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਅਸੀਂ ਗੱਲ ਕਰੀਏ ਤੇ ਅੱਤਵਾਦ ਨੂੰ ਖਤਮ ਕਰਨ 'ਚ ਕਿੰਨਾ ਵੱਡਾ ਸਟੈਪ ਹੈ ਇਸ ਸਾਬਤ ਹੁੰਦਾ?
ਵੈਸੇ ਜਿਸ ਤਰੀਕੇ ਨਾਲ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀ, ਉਸ ਤੋਂ ਬਾਅਦ ਭਾਰਤ ਦੇ ਲੋਕਾਂ ਦੇ ਵਿੱਚ ਬਹੁਤ ਰੋਸ ਸੀਗਾ ਔਰ ਉਸ ਗੱਲ ਦਾ ਬਦਲਾ ਲੈਣਾ ਇਹ ਗੱਲ ਸੀਗੀ।
ਜੀ ਜੀ ਜੀ
ਹੁਣ ਬਾਈ ਤਰੀਕ ਤੋਂ ਬਾਅਦ ਇਹ ਛੇ ਮਈ ਦੀ ਔਰ ਸੱਤ ਮਈ ਦੀ ਦਰਮਿਆਨੀ ਰਾਤ ਦੇ ਵਿੱਚ ਇਹ ਜਿਸ ਤਰੀਕੇ ਨਾਲ ਅਸੀਂ ਓਪਰੇਸ਼ਨ ਸਿੰਦੂਰ ਲਾਂਚ ਕੀਤਾ, ਵੈਸੇ ਇਹ ਆਪਰੇਸ਼ਨ ਪਹਿਲੇ ਵੀ ਲਾਂਚ ਹੋ ਸਕਦਾ ਸੀ, ਇਹ ਚੌਵੀ ਤਰੀਕ ਨੂੰ ਵੀ ਹੋ ਸਕਦਾ ਸੀ।
ਜੀ
ਔਰ ਚੌਵੀ ਤਰੀਕ ਨੂੰ ਇਹ ਜਿਹੜੇ ਟਾਰਗੇਟ ਹੈਗੇ ਨੇ ਨੌ ਦੇ ਨੌ, ਜਿਹਦੇ ਵਿੱਚ ਅਸੀਂ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਚਾਰ ਤੇ ਪੀਓਕੇ ਦੇ ਵਿੱਚ ਪੰਜ, ਉਹ ਟਾਰਗੇਟ ਆਇਡੈਂਟੀਫਾਈਡ ਹੋ ਚੁੱਕੇ ਸੀਗੇ।
ਜੀ
ਲੇਕਿਨ ਸਾਨੂੰ ਡਿਫੈਂਸ ਸਿਸਟਮ ਕ੍ਰੀਏਟ ਕਰਨਾ ਸੀਗਾ, ਜੇ ਪਾਕਿਸਤਾਨ ਦਾ ਕੋਈ ਰਿਸਪੌਂਸ ਆਉਂਦਾ ਤੇ ਉਹਦੇ ਨਾਲ ਕਿਸ ਤਰੀਕੇ ਨਾਲ ਡੀਲ ਕਰਾਂਗੇ। ਇਸ ਕਰਕੇ ਇਹ ਤੇਰਾਂ ਚੌਦਾਂ ਦਿਨ ਲੱਗੇ। ਔਰ ਉਹ ਜਿਹੜੀ ਤਿਆਰੀ ਹੈ, ਜਿਹੜੀ ਦਸ ਬਾਰਾਂ ਦਿਨ ਯਾਨੀ ਦੋ ਬਾਈ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਜਾਂ ਛੇ ਤਰੀਕ ਤੱਕ ਕੀਤੀ ਸੀਗੀ, ਅੱਜ ਉਹ ਨਜ਼ਰ ਵੀ ਆ ਰਹੀ ਹੈ। ਤੇ ਇਹ ਆਇਡੈਂਟੀਫਾਈਡ ਟਾਰਗੇਟ ਦੇ ਉੱਤੇ ਅਟੈਕ ਕਰਨਾ ਔਰ ਉਹਨੂੰ ਮਕਬੂਲ ਤਰੀਕੇ ਨਾਲ ਉਸ ਨੂੰ ਸਫਾਇਆ ਕਰਨਾ, ਇਹ ਆਪਣੇ ਆਪ ਵਿੱਚ ਇਸ ਓਪਰੇਸ਼ਨ ਸਿੰਦੂਰ ਦੀ ਬਹੁਤ ਕਾਮਯਾਬੀ ਹੈ। ਜਿੱਥੇ ਤੱਕ ਤੁਸੀਂ ਨਾਂ ਦਾ ਸਵਾਲ ਪੁੱਛਿਆ, ਪੰਜ ਕੁ ਨਾਂ ਸੁਜੈਸਟ ਕੀਤੇ ਗਏ ਸੀ ਔਰ ਲਾਸਟ ਵਿੱਚ ਦੋ ਨਾਂ ਫਾਈਨਲ ਹੋਏ ਸੀਗੇ, ਜਿਹਦੇ ਵਿੱਚ ਓਪਰੇਸ਼ਨ ਮੰਗਲ ਸੂਤਰ ਤੇ ਦੂਸਰਾ ਦੂਸਰਾ ਸੀਗਾ ਓਪਰੇਸ਼ਨ ਸਿੰਦੂਰ।
ਜੀ ਜੀ ਜੀ
ਤੇ ਫਾਈਨਲੀ ਮੋਦੀ ਜੀ ਦੀ ਮੋਹਰ ਦੇ ਉੱਤੇ ਓਪਰੇਸ਼ਨ ਸਿੰਦੂਰ ਨਾਮ ਫਾਈਨਲ ਕੀਤਾ ਗਿਆ ਔਰ ਮਕਬੂਲ ਤਰੀਕੇ ਨਾਲ ਇਹ ਨਾਮ ਐਕਸੈਪਟ ਵੀ ਕੀਤਾ ਗਿਆ ਔਰ ਇਹਦੀ ਤਾਰੀਫ ਵੀ ਹੋ ਰਹੀ।
ਇਹ ਆਪਰੇਸ਼ਨ ਹਜੇ ਤੱਕ ਖਤਮ ਨਹੀਂ ਹੋਇਆ, ਇਹ ਆਪਰੇਸ਼ਨ ਜਿਹੜਾ ਲਗਾਤਾਰ ਚੱਲਦਾ ਪਿਆ। ਮੈਂ ਸਰ ਤੁਹਾਡੇ ਕੋਲੋਂ, ਚੂੰਕਿ ਪੜੋਸੀ ਦੇਸ਼ ਇੱਕ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਜਦੋਂ ਕੋਈ ਘਟਨਾਕ੍ਰਮ ਹੁੰਦਾ ਤਾਂ ਦੇਸ਼ ਡਾਇਰੈਕਟ ਇਨਵੋਲਵ ਔਰ ਉਹ ਜਸਟੀਫਾਈ ਕਰਦੇ ਪਏ ਆ ਆਪਣੇ ਇਸ ਅਟੈਕ ਨੂੰ ਕਿ ਅਸੀਂ ਭਾਰਤ ਨੇ ਸਾਡੇ ਉੱਤੇ ਅਗਰੈਸ਼ਨ ਕੀਤਾ। ਸੋ ਉਹਦਾ ਰਿਸਪਾਂਸ ਜਿਹੜਾ ਹੁਣ ਅਸੀਂ ਦੇਖਦੇ ਪਏ ਲਗਾਤਾਰ ਉਧਰੋਂ ਗੋਲਾਬਾਰੀ ਵੀ ਹੋ ਰਹੀ ਹੈ ਔਰ ਉਸ ਤੋਂ ਬਾਅਦ ਡਰੋਨ ਦੇ ਥਰੂ ਅਟੈਕਸ ਹੋ ਰਹੇ। ਇੰਟਰਨੈਸ਼ਨਲ ਕਮਿਊਨਿਟੀ ਨੂੰ ਵੀ ਅਸੀਂ ਕੌਨਫੀਡੈਂਸ ਦੇ ਵਿੱਚ ਲੈਣਾ ਸੀਗਾ, ਉਹਦੇ ਵਿੱਚ ਭਾਰਤ ਕਿਸ ਹੱਦ ਤੱਕ ਕਾਮਯਾਬ ਹੈ ਔਰ ਕਿਸ ਤਰੀਕੇ ਨਾਲ ਇੰਟਰਨੈਸ਼ਨਲ ਕਮਿਊਨਿਟੀ ਰਿਸਪੌਂਡ ਕਰਦੀ ਪਈ?
ਭਾਰਤ ਦਾ ਜਿਹੜਾ ਇਸ ਓਪਰੇਸ਼ਨ ਸਿੰਦੂਰ ਦਾ ਥੀਸਿਸ ਹੀ ਇਹੀ ਹੈ ਕਿ ਇਹ ਪਾਕਿਸਤਾਨ ਦੇ ਅੰਦਰ, ਜਿਹਨੂੰ ਕਿ ਪਾਕਿਸਤਾਨ ਨੂੰ ਅੱਤਵਾਦ ਦੀ ਫੈਕਟਰੀ ਕਿਹਾ ਜਾਂਦਾ ਹੈ, ਔਰ ਜਿਹੜੇ ਐਸਟੈਬਲਿਸ਼ਡ ਹਾਈਡ ਆਊਟਸ ਬਣੇ ਸੀ, ਟ੍ਰੇਨਿੰਗ ਸੈਂਟਰਸ ਬਣੇ ਹੋਏ ਸੀ ਟੈਰਰਿਜ਼ਮ ਦੇ ਬਾਰੇ, ਉਹਨਾਂ ਨੂੰ ਹੀ ਨੇਸਤੋ ਨਾਬੂਦ ਕੀਤਾ ਗਿਆ ਹੈ।
ਜੀ
ਉਹਨਾਂ ਦੀ ਕਿਤੇ ਸਿਵਲ ਪੋਪੂਲੇਸ਼ਨ ਨੂੰ ਅਟੈਕ ਨਹੀਂ ਕੀਤਾ ਗਿਆ, ਕੋਈ ਸਿਵਲ ਠਿਕਾਣਿਆਂ ਨੂੰ ਅਟੈਕ ਨਹੀਂ ਕੀਤਾ ਗਿਆ, ਕੋਈ ਨੁਕਸਾਨ ਨਹੀਂ, ਜਾਨੀ ਮਾਨੀ ਉੱਥੇ ਮਾਲੀ ਕੋਈ ਨੁਕਸਾਨ ਨਹੀਂ ਕੀਤਾ ਗਿਆ, ਜਿਸ ਕਾਰਨ ਹੀ ਜਿਹੜੀ ਇੰਟਰਨੈਸ਼ਨਲ ਕਮਿਊਨਿਟੀ ਹੈ ਉਹ ਹਿੰਦੁਸਤਾਨ ਦੇ ਨਾਲ ਖੜੀ ਨਜ਼ਰ ਆ ਰਹੀ ਹੈ।
ਜੀ ਜੀ
ਚਾਹੇ ਉਹ ਵੱਡੀਆਂ ਤਾਕਤਾਂ ਨੇ ਜਾਂ ਯੂਰੋਪੀਅਨ ਯੂਨੀਅਨ ਹੈ, ਤਕਰੀਬਨ ਹਰ ਛੋਟਾ ਬੜਾ ਦੇਸ਼ ਭਾਰਤ ਦਾ ਜਿਹੜਾ ਅੱਤਵਾਦ ਦੇ ਖਿਲਾਫ ਇਹ ਆਪਰੇਸ਼ਨ ਹੈ, ਜਿਹਦੇ ਜੋ ਕਿ ਇੱਕ ਯੂ ਐਨ ਓ ਦੇ ਟਾਰਗੇਟਿਡ ਜਿਹੜੇ ਗੋਲਸ ਨੇ, ਮਿਲੇਨੀਅਮ ਗੋਲਸ ਨੇ, ਕਿ ਪੀਸ ਦੀ ਬਹਾਲੀ ਵਾਸਤੇ ਜੇ ਟੈਰਰਿਜ਼ਮ ਦੇ ਖਿਲਾਫ ਕੋਈ ਵੀ ਦੇਸ਼ ਖੜਾ ਖੜਾ ਹੁੰਦਾ ਤੇ ਯੂਐਨਓ ਵੀ ਉਹਦੇ ਨਾਲ ਖੜੀ ਹੁੰਦੀ ਹੈ।
ਜੀ
ਤੇ ਇਹ ਕਿਉਂਕਿ ਸਟ੍ਰੈਟੇਜਿਕ ਆਪਰੇਸ਼ਨ ਸੀਗਾ ਔਰ ਕਿਉਂਕਿ ਸਿਵਲ ਪੋਪੂਲੇਸ਼ਨ ਟਾਰਗੇਟ ਨਹੀਂ ਕੀਤੀ ਸੀ, ਪਾਕਿਸਤਾਨ ਐਜ਼ ਏ ਕੰਟਰੀ ਨਹੀਂ, ਪਾਕਿਸਤਾਨ ਐਜ਼ ਏ ਪਰਪੈਟਰੇਟਰ, ਕਿ ਉਹ ਜਿਹੜਾ ਬੜਾਵਾ ਦੇ ਰਿਹਾ ਹੈ ਟੈਰਰਿਜ਼ਮ ਨੂੰ, ਉਹਨੂੰ ਠੱਲ ਪਾਉਣ ਵਾਸਤੇ ਕੀਤਾ।
ਜੀ
ਇਸ ਕਰਕੇ ਇੰਟਰਨੈਸ਼ਨਲ ਕਮਿਊਨਿਟੀ ਜਿਹੜੀ ਹੈ ਪੂਰੀ ਦੀ ਪੂਰੀ, ਕੋਈ ਕੋਈ ਵੀ ਦੇਸ਼ ਜਿਹੜਾ ਹੈ, ਇੱਕਾ ਦੁੱਕਾ ਦੇਸ਼ ਜਿਹੜਾ ਕਿ ਪਾਕਿਸਤਾਨ ਦੇ ਹੱਕ 'ਚ ਇੱਧਰ ਉੱਧਰੋਂ ਬੋਲ ਰਿਹਾ ਬੜੀ ਮਾਈਲਡ ਆਵਾਜ਼ ਦੇ ਵਿੱਚ, ਲੇਕਿਨ international community by and large ਪਾਕ ਭਾਰਤ ਦੇ ਇਸ ਜਿਹੜਾ ਆਪਰੇਸ਼ਨ ਦੇ ਨਾਲ ਖੜੀ ਹੈ।
ਜੀ ਜੀ
ਔਰ ਇਹ ਇੱਕ ਬੜੀ ਵੱਡੀ ਗੱਲ ਹੈ ਔਰ ਇੱਕ ਸੁਨੇਹਾ ਜਿਹੜਾ ਜਾ ਰਿਹਾ ਹੈਗਾ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਟੈਰਰਿਜ਼ਮ ਔਰ ਟੈਰਰਿਸਟ ਐਕਟੀਵਿਟੀਜ਼ ਵਾਸਤੇ ਕੋਈ ਸਕੋਪ ਨਹੀਂ ਹੈ।
ਜੀ ਮੈਂ ਭਾਸਕਰ ਸਾਹਿਬ ਤੁਹਾਡੇ ਕੋਲ, ਚੂੰਕਿ ਪ੍ਰਾਈਮ ਮਿਨਿਸਟਰ ਸਾਹਿਬ ਦੀ ਜ਼ਿਕਰ ਹੋਇਆ, ਉਹਨਾਂ ਦੀ ਇੱਕ ਟੀਮ ਔਰ ਪੂਰਾ ਇੱਕ ਸਟ੍ਰੈਟਜੀ ਦੇ ਤਹਿਤ ਇਹ ਪਲੈਨਿੰਗ ਕੀਤੀ ਗਈ ਔਰ ਉਸ ਤੋਂ ਬਾਅਦ ਕੀ ਇਹਦੇ ਕਨਸੀਕੁਐਂਸਿਸ ਹੋ ਸਕਦੇ, ਕਿਸ ਤਰੀਕੇ ਨਾਲ ਪਾਕਿਸਤਾਨ ਉਹਦੀ ਜਵਾਬੀ ਕਾਰਵਾਈ ਦੇ ਵਿੱਚ ਕੀ ਕੁਝ ਕਰ ਸਕਦਾ, ਆਰਮੀ ਨੂੰ ਫ੍ਰੀ ਹੈਂਡ ਦੇਣਾ, ਸੋ ਇਹ ਸਾਰਾ ਕੁਝ ਰੋਲ ਆਫ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੀ ਟੀਮ ਦੀ ਭੂਮਿਕਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਇਸ ਸਾਰੇ ਸੰਦਰਭ 'ਚ?
ਤੁਸੀਂ ਅਗਰ ਦੇਖੋ ਕਿ ਜਿਹੜੇ ਸਟੈਪ ਬਾਈ ਅਪ੍ਰੈਲ ਤੋਂ ਬਾਅਦ ਭਾਰਤ ਨੇ ਲਏ ਨੇ ਤੇ ਪਾਕਿਸਤਾਨ ਨੇ ਤਕਰੀਬਨ ਉੱਦਾਂ ਦੇ ਹੀ ਸਟੈਪ ਉਹਨਾਂ ਨੇ ਵੀ ਲੈ ਲਏ।
ਜੀ ਜੀ
ਫਿਰ ਕੁਝ ਸਟੈਪ ਜਿਸ ਤਰ੍ਹਾਂ ਅਸੀਂ ਇੰਡਸ ਵਾਟਰ ਟ੍ਰੀਟੀ ਨੂੰ ਰੱਦ ਸਸਪੈਂਡ ਕੀਤਾ ਸੀਗਾ। ਅੱਜ ਤੁਸੀਂ ਵਰਲਡ ਬੈਂਕ ਦੇ ਚੀਫ ਜਿਹੜੇ ਅਜੇ ਬੰਗਾ ਹੈਗੇ ਨੇ, ਉਹਨਾਂ ਦਾ ਬਿਆਨ ਸੁਣਿਆ ਹੋਵੇਗਾ ਕਿ ਉਹ ਕਹਿੰਦੇ ਕਿ ਅਸੀਂ ਇੰਡਸ ਵਾਟਰ ਟ੍ਰੀਟਮੈਂਟ ਟ੍ਰੀਟੀ ਦੇ ਸਸਪੈਂਡ ਹੋਣ ਦੇ ਵਿੱਚ ਕਿਸੇ ਵੀ ਤਰੀਕੇ ਦਾ ਇੰਟਰਫੇਰੈਂਸ ਨਹੀਂ ਕਰਾਂਗੇ।
ਜੀ
ਇਹ ਬੜੀ ਸਾਡੀ ਵੱਡੀ ਜਿੱਤ ਹੈਗੀ ਹੈ।
ਜਿੱਤ ਹੈ।
ਜੀ
ਤੁਸੀਂ ਇਹ ਪੁੱਛਿਆ ਕਿ ਹੋਰ ਜਿਹੜੇ ਦੇਸ਼ ਨੇ ਉਹਨਾਂ ਦਾ ਕੀ ਰਵੱਈਆ ਹੈ। ਇੱਥੇ ਤੱਕ ਕਿ ਚਾਈਨਾ ਪਾਕਿਸਤਾਨ ਦੇ ਕਾਫੀ ਕਲੋਜ਼ ਨਜ਼ਰ ਆਉਂਦਾ ਹੈ ਔਰ ਚਾਈਨਾ ਦੀ ਵੀ ਪਹਿਲੀ ਸਟੇਟਮੈਂਟ ਇਹੀ ਸੀ ਕਿ ਅੱਤਵਾਦ ਦੇ ਖਿਲਾਫ ਤੇ ਅਸੀਂ ਵੀ ਹਾਂ।
ਜੀ
ਹੁਣ ਇਸ ਤਰ੍ਹਾਂ ਦੀ ਸਟ੍ਰੈਟਜੀ ਦੇ ਵਿੱਚ ਚਾਈਨਾ ਔਰ ਤੁਰਕੀ ਦੋ ਦੇਸ਼ ਇੱਦਾਂ ਦੇ ਮੰਨੇ ਜਾਂਦੇ ਨੇ ਜਿਹੜੇ ਪਾਕਿਸਤਾਨ ਦੇ ਨਾਲ ਹੈਗੇ ਨੇ। ਤੁਰਕੀ ਨੇ ਤੇ ਆਪਣਾ ਸਮਾਨ ਵੀ ਦਿੱਤਾ ਤੇ ਚਾਈਨਾ ਵੀ ਡਾਇਰੈਕਟਲੀ ਇਨਡਾਇਰੈਕਟਲੀ ਪਾਕਿਸਤਾਨ ਦੀ ਮਦਦ ਕਰ ਰਿਹਾ।
ਜੀ
ਪਰ ਚਾਈਨਾ ਕੀ ਅੱਤਵਾਦ ਦੇ ਖਿਲਾਫ ਲੜਾਈ ਦੇ ਵਿਰੁੱਧ ਹੋ ਸਕਦਾ? ਕੋਈ ਦੇਸ਼ ਆਤੰਕਵਾਦ ਦੇ ਸਮਰਥਨ ਦੇ ਵਿੱਚ ਵੀ ਹੋ ਸਕਦਾ? ਕਿਉਂਕਿ ਅਸੀਂ ਆਪਣੀ ਪਿੱਚ ਹੀ ਇਸ ਤਰੀਕੇ ਨਾਲ ਤਿਆਰ ਕੀਤੀ ਹੈ ਔਰ ਅਸੀਂ ਆਪਣਾ ਰਵੱਈਆ ਹੀ ਇਸ ਤਰੀਕੇ ਦਾ ਰੱਖਿਆ ਕਿ ਅਸੀਂ ਪਾਕਿਸਤਾਨ ਦੇ ਖਿਲਾਫ ਨਹੀਂ ਹਾਂ, ਲੇਕਿਨ ਪਾਕਿਸਤਾਨ ਦੀ ਸਰਜਰਮੀ ਸਰ ਜਿਹੜੀ ਜ਼ਮੀਨ ਦੇ ਉੱਤੋਂ ਅੱਤਵਾਦ ਫੈਲਾਇਆ ਜਾ ਰਿਹਾ, ਅਸੀਂ ਸਟ੍ਰੈਟਜੀਕਲ ਸਟ੍ਰਾਈਕ ਕੀਤਾ ਹੈ, ਉਹ ਅੱਤਵਾਦੀ ਸੰਗਠਨ ਜਾਂ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਕੀਤਾ ਹੈ। ਤੇ ਇਸ ਤਰੀਕੇ ਦੀ ਅਗਰ ਤੁਸੀਂ ਨੈਰੇਟਿਵ ਸੈੱਟ ਕਰਦੇ ਹੋ ਤੇ ਫਿਰ ਕਿਸੇ ਵੀ ਦੇਸ਼ ਵਾਸਤੇ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਕਿ ਵੀ ਅੱਤਵਾਦ ਦਾ ਸਮਰਥਨ ਦੇਣ ਦੇ ਬਰਾਬਰ ਹੁੰਦਾ ਹੈ ਕਿ ਅਗਰ ਉਹ ਸਾਡੀ ਐਕਟੀਵਿਟੀ ਦਾ ਵਿਰੋਧ ਕਰਦਾ।
ਜੀ ਬੜਾ ਇੰਪੋਰਟੈਂਟ ਹੈ ਕਿ ਪਾਕਿਸਤਾਨ ਦੇ ਵਿੱਚ ਅੱਤਵਾਦੀ ਜਿਹੜੇ ਠਿਕਾਣੇ ਸੀ ਉਹਨਾਂ ਉੱਤੇ ਜਦੋਂ ਅਟੈਕ ਕੀਤਾ ਔਰ ਬਹੁਤ ਸਾਰੇ ਅੱਤਵਾਦੀ ਜਿਹੜੇ ਉਹਦੇ ਵਿੱਚ ਮਾਰੇ ਵੀ ਗਏ, ਲੇਕਿਨ ਉਹ ਸਰਕਾਰ ਪੁਸ਼ਤ ਪਨਾਹੀ ਕਰਦੀ ਹੈ ਉਹਨਾਂ ਦੀ। ਅਸੀਂ ਦੇਖ ਰਹੇ ਸੀਗੇ ਕਿ ਉਹ ਵਿਜ਼ੂਅਲਸ ਆਏ ਕਿ ਉਹਨਾਂ ਦੇ ਪਾਕਿਸਤਾਨੀ ਝੰਡੇ ਦੇ ਵਿੱਚ ਰੈਪ ਕਰਕੇ ਉਹਨਾਂ ਦੀਆਂ ਡੈੱਡ ਬਾਡੀਜ਼ ਨੂੰ ਜਦੋਂ ਉਸ ਤਰੀਕੇ ਨਾਲ ਸਨਮਾਨਿਤ ਤਰੀਕੇ ਦੇ ਨਾਲ ਉਹ ਦਫਨਾਉਂਦੇ ਆ, ਤਾਂ ਉਸ ਵੇਲੇ ਸਰਕਾਰ ਡਾਇਰੈਕਟ ਇਨਵੋਲਵ ਹੋ ਜਾਂਦੀ ਉਹ ਸਾਰੇ ਸੰਦਰਭ ਵਿੱਚ ਔਰ ਉਹ ਡਿਨਾਈ ਕਰਦੇ ਆ ਕਿ ਇਹ ਸਾਡੇ ਅੱਤਵਾਦੀ ਸੀਗੇ, ਇਹ ਰਾਦਰ ਸਾਡੇ ਸਿਵਿਲੀਅਨ ਸੀਗੇ। ਇਸ ਯੁੱਧ ਦੀ ਘੜੀ ਦੇ ਵਿੱਚ ਭਾਰਤ ਕਿਸ ਤਰੀਕੇ ਨਾਲ ਆਪਣੀ ਸਾਰੀ ਅੰਤਰਰਾਸ਼ਟਰੀ ਲੈਵਲ ਤੇ ਔਰ ਦੇਸ਼ ਦੇ ਲੋਕਾਂ ਨੂੰ, ਕਿਉਂਕਿ ਨੈਸ਼ਨਲ ਓਪੀਨੀਅਨ ਤਿਆਰ ਕਰਨਾ ਇੱਕ ਬਹੁਤ ਇੰਪੋਰਟੈਂਟ ਹੁੰਦਾ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਭਾਰਤ ਨੇ ਨੈਸ਼ਨਲ ਓਪੀਨੀਅਨ ਜਿਹੜਾ ਹੈਗਾ ਅੱਤਵਾਦ ਦੇ ਖਿਲਾਫ ਕਰਨ ਦੇ ਵਿੱਚ ਬਹੁਤ, ਜਿਵੇਂ ਭਾਸਕਰ ਸਾਹਿਬ ਨੇ ਕਿਹਾ ਕਿ ਬਾਈ ਅਪ੍ਰੈਲ ਔਰ ਪੰਜ ਛੇ ਮਈ ਦੀ ਜਿਹੜੀ ਰਾਤ ਦੇ ਵਿੱਚ ਜਿਹੜਾ ਗੈਪ ਹੈ, ਉਹ ਸਾਰਾ ਜ਼ੋਰ ਇਸੇ ਕੰਮ ਤੇ ਲਾਇਆ ਸੀਗਾ। ਔਰ ਅਟੈਕ ਤਾਂ ਕਿਸੇ ਟਾਈਮ ਵੀ ਹੋ ਸਕਦਾ ਸੀ, ਲੇਕਿਨ ਪ੍ਰੈਪਰੇਸ਼ਨ ਦਾ ਪਿੱਛੇ ਮੰਤਵ ਇਹੀ ਸੀਗਾ ਕਿ ਜਿਹੜੀ ਇੱਕ ਨੈਸ਼ਨਲ ਓਪੀਨੀਅਨ ਤਾਂ ਚਲੋ ਸਰਕਾਰ ਦੇ ਨਾਲ ਹੋਣੀ ਹੀ ਸੀ, ਦੇਸ਼ ਦੇ ਨਾਲ ਹੋਣੀ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਅਟੈਕ ਜਿਹੜਾ ਪਹਿਲਾਂ ਕੀਤਾ ਗਿਆ ਔਰ ਜਿਹਦੇ ਕਿ ਹਾਈਡ ਆਊਟਸ ਜਿਹੜੇ ਔਰ ਟ੍ਰੇਨਿੰਗ ਕੈਂਪਸ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ, ਉਹਦੇ ਕਾਰਨ ਸਾਨੂੰ ਇੰਟਰਨੈਸ਼ਨਲ ਜਿਹੜੀ ਹੈ ਸਪੋਰਟ ਮਿਲੀ ਹੈ।
ਜੀ
ਔਰ ਜਿਸ ਤਰੀਕੇ ਨਾਲ ਪਹਿਲਾਂ ਪਾਕਿਸਤਾਨ ਨੇ ਇਧਰੋਂ ਉਧਰੋਂ ਜਿਹੜੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਸਿਵਿਲੀਅਨ ਅਟੈਕ ਹੋਏ ਔਰ ਸਿਵਿਲੀਅਨ ਮਰੇ ਹੈ, ਲੇਕਿਨ ਆਪ ਹੀ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਲਾਸਟ ਰਾਈਟਸ ਆਫ ਕ੍ਰੀਮੇਸ਼ਨ ਦੇ ਵਿੱਚ ਜਿਸ ਤਰੀਕੇ ਦਾ ਆਨਰ ਉਹਨਾਂ ਨੂੰ ਦੇ ਕੇ ਕਰਕੇ ਉਹ ਆਪਣੀ ਗੱਲ ਤੇ ਆਪ ਹੀ ਫਸ ਗਿਆ ਔਰ ਇਸ ਗੱਲ ਤੇ ਕੋਜੈਂਟ ਐਵੀਡੈਂਸ ਦੇ ਗਿਆ ਕਿ ਯੈਸ, ਕਿ ਜਿਹੜਾ ਲੇਬਲ ਪਾਕਿਸਤਾਨ ਦੇ ਉੱਪਰ ਲੱਗਦਾ ਹੈ ਕਿ ਟੈਰਰਿਜ਼ਮ ਐਕਟੀਵਿਟੀਜ਼ ਨੂੰ ਪੂਰੀ ਦੁਨੀਆ ਦੇ ਵਿੱਚ, ਔਰ ਖਾਸ ਕਰਕੇ ਸਾਡਾ ਤਾਂ ਪੜੋਸੀ ਹੈ, ਸਾਡੇ ਦੇਸ਼ ਦੇ ਵਿੱਚ ਜ਼ਿਆਦਾ ਇਨਫਿਲਟਰੇਟ ਕਰਦਾ, ਲੇਕਿਨ ਪੂਰੀ ਦੁਨੀਆ ਦੇ ਵਿੱਚ ਟੈਰਰਿਸਟ ਐਕਟੀਵਿਟੀਜ਼ ਨੂੰ ਦੇਣ ਵਾਸਤੇ ਪਾਕਿਸਤਾਨ ਦੀ ਜੋ ਇੱਕ ਅਹਿਮ ਭੂਮਿਕਾ ਹੈ, ਉਸ ਦਿਨ ਉਹ ਐਸਟੈਬਲਿਸ਼ ਹੋ ਗਈ ਉਸ ਐਕਟੀਵਿਟੀ ਦੇ ਨਾਲ।
ਜੀ ਜੀ ਜੀ
ਔਰ ਉਹਦੇ ਬਾਅਦ ਵੀ ਲਗਾਤਾਰ ਔਰ ਜਿਹੜੀ ਹਿੰਦੁਸਤਾਨ ਦੀ ਜਨਤਾ ਨੇ ਤਾਂ ਹਿੰਦੁਸਤਾਨ ਆਮ ਤੌਰ ਤੇ ਦੇਖਿਆ ਹੈ ਕਿ ਵੀ ਬਹੁਤ ਸਾਰੇ ਮੁੱਦੇ ਹੁੰਦੇ ਆ ਕਿ ਸਾਡੀ ਡੈਮੋਕ੍ਰੇਸੀ ਬੜੀ ਹੈਲਦੀ ਹੈ ਤੇ ਆਪੋਜੀਸ਼ਨ ਕਈ ਵਾਰੀ ਕੋਈ ਇੱਕ ਡਿਫਰੈਂਟ ਜਿਹੜਾ ਹੈ ਸਟੈਂਡ ਲੈ ਲੈਂਦੀ ਹੈ, ਪਰ ਇਸ ਮੁੱਦੇ ਤੇ ਇਸ ਗੱਲ ਦੀ ਤਾਰੀਫ ਹੈ ਕਿ ਆਪੋਜੀਸ਼ਨ ਨੇ ਵੀ ਇੱਕ ਮੁੱਠ ਹੋ ਕੇ ਜਿਹੜਾ ਹੈ ਇਸ ਸਰਕਾਰ ਦੀ ਕਾਰਵਾਈ ਨੂੰ ਉਚਿਤ ਠਹਿਰਾਇਆ ਔਰ ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ।
ਜੀ ਜੀ
ਔਰ ਜਿੱਥੇ ਤੱਕ ਆਮ ਨਾਗਰਿਕ ਦਾ ਹੈ, ਆਮ ਨਾਗਰਿਕ ਨੇ ਚਲੋ ਅਸੀਂ ਤਾਂ ਦੂਰ ਬੈਠੇ ਹਾਂ, ਲੇਕਿਨ ਜਿਹੜੇ ਬਿਲਕੁਲ ਬਿਲਕੁਲ ਬਾਰਡਰ ਦੇ ਇੱਥੇ, ਉੱਥੇ ਤਾਂ ਲੋਕਾਂ ਨੇ ਆਪਣਾ ਸਭ ਕੁਝ ਦਾਅ ਤੇ ਲਾ ਕੇ ਵੀ ਇਸ ਐਕਟੀਵਿਟੀਜ਼ ਨੂੰ ਜ਼ਾਹਿਰ ਠਹਿਰਾਇਆ ਔਰ ਬਿਲਕੁਲ ਹਰ ਕਿਸਮ ਦੀ ਸਪੋਰਟ ਹਮੇਸ਼ਾ ਹੀ ਜਿੱਦਾਂ ਲੈਂਡ ਕਰਦੇ ਉਹ ਤਿਆਰ ਕੀਤੀ
ਜੀ ਜੀ। ਸੋ ਇਹ ਬਹੁਤ ਇੰਪੋਰਟੈਂਟ ਹੈ ਕਿ ਆਪਣੇ ਦੇਸ਼ ਦੇ ਲੋਕਾਂ ਦਾ ਜਿਹੜਾ ਇਹ ਸਾਥ ਲੈਣਾ ਔਰ ਉਸ ਤੋਂ ਬਾਅਦ ਇੱਕ ਇੰਟਰਨੈਸ਼ਨਲ ਇਹ ਵਾਰ ਲਾਈਕ ਸਿਚੁਏਸ਼ਨ ਤੇ ਅਸੀਂ ਪਹੁੰਚ ਗਏ।
ਸਾਥ ਜਿਹੜਾ।
ਮੈਂ ਭਾਸਕਰ ਸਾਹਿਬ, ਚੂੰਕਿ ਹੁਣ ਇਹ ਯੁੱਧ ਦੀ ਸਥਿਤੀ ਬਣੀ ਹੋਈ ਹੈ ਲਗਾਤਾਰ, ਅਸੀਂ ਛੇ ਮਈ ਸੱਤ ਮਈ ਦੀ ਰਾਤ ਦੇਖਿਆ ਕਿ ਉਧਰੋਂ ਗੋਲਾਬਾਰੀ ਡਰੋਨ ਦੇ ਥਰੂ ਹੋ ਰਹੀ ਹੈ ਔਰ ਅੱਜ ਦੀ ਰਾਤ ਵੀ ਜਿਹੜੀ ਅਸੀਂ ਤਿਆਰੀ ਵਿੱਚ ਬੈਠੇ ਹਾਂ। ਸੋ ਆਮ ਲੋਕੀ ਅਗਰ ਇਹਦੇ ਵਿੱਚ ਸਹਿਯੋਗ ਕਰਨਾ ਚਾਹਣ ਜਾਂ ਲੋਕੀ ਇਹਦੇ ਵਿੱਚ ਜੁੜਨਾ ਚਾਹਣ, ਇਸ ਮੁਹਿੰਮ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋਣਾ ਚਾਹਣ, ਤਾਂ ਉਹ ਕਿਸ ਤਰੀਕੇ ਨਾਲ ਸਹਿਯੋਗ ਕਰ ਸਕਦੇ?
ਵੈਸੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਿਹੜੀ ਡਰਿਲ ਪ੍ਰਸ਼ਾਸਨ ਬਾਰ-ਬਾਰ ਦੱਸਦਾ ਹੈ ਕਿ ਵੀ ਜਿਸ ਅਗਰ ਕੋਈ ਅਟੈਕ ਹੁੰਦਾ ਤਾਂ ਉਸ ਟਾਈਮ ਇੱਕ ਸਾਇਰਨ ਵਜੇਗਾ, ਉਹ ਸਾਇਰਨ ਵਜਣ ਤੋਂ ਬਾਅਦ ਤੁਸੀਂ ਕਿਸ ਤਰੀਕੇ ਨਾਲ ਐਕਟੀਵਿਟੀ ਕਰਨੀ ਹੈ, ਆਪਣੇ ਘਰ ਦੀ ਲਾਈਟਾਂ ਬੰਦ ਕਰ ਦੇਣੀ ਹੈ ਔਰ ਛੋਟੇ-ਛੋਟੇ ਧਿਆਨ ਦੇਣ ਦੇ ਰਾਹੀਂ ਅਸੀਂ ਇਸ ਯੁੱਧ ਦਾ ਹਿੱਸਾ ਬਣ ਸਕਦੇ ਹਾਂ।
ਜੀ ਜੀ ਜੀ
ਔਰ ਕੁਛ ਇੱਕ ਡਰਿਲ ਹੈਗੀ, ਬੜੀ ਛੋਟੀ ਜਿਹੀ ਡਰਿਲ ਹੈਗੀ ਹੈ, ਵੈਸੇ ਅਵੇਅਰਨੈਸ ਦੇ ਵਿੱਚ ਤੇ ਘਾਟ ਹੈਗੀ ਹੈ, ਇਹਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾ ਸਕਦੇ ਹਾਂ।
ਜੀ
ਲੇਕਿਨ ਜਿਹੜਾ ਇਹ ਸਾਇਰਨ ਵੱਜਦਾ ਹੈ, ਇਹ ਸਾਇਰਨ ਜਦ ਕਦੀ ਤੁਸੀਂ ਸੁਣਿਆ ਹੋਵੇਗਾ, ਸਾਇਰਨ ਜਦ ਇਹ ਕਦੀ ਤੇਜ਼ ਹੋ ਜਾਂਦਾ, ਕਦੀ ਸਲੋ ਹੁੰਦਾ, ਉਹ ਖਤਰੇ ਦੀ ਘੰਟੀ ਹੁੰਦੀ ਹੈ।
ਜੀ
ਉਹ ਵਕਤ ਹੁੰਦਾ ਜਦ ਤੁਸੀਂ ਸਾਰੇ ਪ੍ਰੀਕਾਸ਼ਨਸ ਵਰਤਣੇ ਨੇ ਤੇ ਪੰਜ ਮਿੰਟ ਦੇ ਕਰੀਬ ਇਹ ਸਾਇਰਨ ਵੱਜਦਾ ਹੁੰਦਾ ਔਰ ਆਖਰੀ ਵਕਤ ਤੱਕ ਜਦ ਇਹ ਬਿਲਕੁਲ ਸਿੱਧਾ ਵੱਜਦਾ, ਨਾ ਘੱਟ ਹੁੰਦਾ ਨਾ ਵੱਧ ਹੁੰਦਾ, ਉਹ ਵਕਤ ਹੁੰਦਾ ਹੈ ਕਿ ਤੁਸੀਂ ਹੁਣ ਰਿਲੈਕਸ ਹੋ ਸਕਦੇ ਹੋ, ਖਤਰਾ ਟਲ ਗਿਆ।
ਯਾਨੀ ਇਹ ਐਕਟੀਵਿਟੀ ਵੀ ਅਗਰ ਆਪ ਤੁਸੀਂ ਲੋਕਾਂ ਨੂੰ ਐਕਸਪਲੇਨ ਨਹੀਂ ਕਰ ਪਾ ਰਹੇ ਤੇ ਕਿਸੇ ਨਾ ਕਿਸੇ ਜਗ੍ਹਾ ਪ੍ਰਸ਼ਾਸਨ ਦੀ ਅਵੇਅਰਨੈਸ ਦੇ ਵਿੱਚ ਘਾਟ ਹੈਗੀ ਹੈ। ਅਵੇਅਰਨੈਸ ਦੇ ਕਈ ਤਰੀਕੇ ਹੁੰਦੇ ਨੇ। ਬਾਕੀ ਤੁਸੀਂ ਰਿਹਾ ਕਿ ਵੀ ਪੈਨਿਕ ਨਾ ਫੈਲਾ ਕੇ ਅਫਵਾਹਾਂ ਦੇ ਉੱਤੇ ਯਕੀਨ ਨਾ ਕਰੋ, ਇਹ ਵੀ ਇੱਕ ਐਕਟੀਵਿਟੀ ਹੈਗੀ ਹੈ ਜਿਹਦੇ ਰਾਹੀਂ ਆਪਾਂ ਆਪਣੇ ਭਾਰਤ ਦੇਸ਼ ਦੀ, ਜਿਸ ਤਰ੍ਹਾਂ ਹੁਣ ਇਹਦੇ ਵਿੱਚ ਕਈ ਅਫਵਾਹਾਂ ਫੈਲ ਗਈ ਸੀ। ਪਹਿਲੇ ਦਿਨ ਜਦ ਇਹ ਅਟੈਕ ਹੋਇਆ, ਜਦ ਇਸ ਓਪਰੇਸ਼ਨ ਸਿੰਦੂਰ ਲਾਂਚ ਹੋਇਆ, ਉਸ ਵਕਤ ਪਾਕਿਸਤਾਨ ਦੇ ਕੁਝ ਲੀਡਰਾਂ ਦੀ ਗਲਤ ਸਟੇਟਮੈਂਟ, ਉਹਦੀ ਸਟੇਟਮੈਂਟ ਇੱਥੇ ਇਸ ਤਰੀਕੇ ਨਾਲ ਆ ਗਈ ਸੀ ਵੀ ਪਤਾ ਨਹੀਂ ਭਾਰਤ ਦੇ ਕਿੰਨੇ ਜਹਾਜ਼ ਗਿਰਾਤੇ ਉਹਨਾਂ ਨੇ। ਉਸ ਨੂੰ ਬਾਅਦ ਚੋਂ ਇੰਟਰਨੈਸ਼ਨਲ ਮੀਡੀਆ ਨੇ ਉਹੀ ਪਾਕਿਸਤਾਨ ਦੇ ਮੰਤਰੀ ਨੂੰ ਪੁੱਛਿਆ ਤੇ ਕੋਈ ਜਵਾਬ ਨਹੀਂ ਦੇ ਪਾਏ।
ਜੀ
ਕਹਿੰਦੇ ਇੰਡੀਅਨ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਚੱਲ ਰਹੀ ਹੈ ਤੇ ਇਹ ਸਬੂਤ ਤੇ ਇਹੀ ਹੈ ਕਿ ਅਸੀਂ ਪੰਜ ਜਹਾਜ਼ ਗਿਰਾਤੇ। ਯਾਨੀ ਇਹ ਜਿਹੜੀ ਐਕਟੀਵਿਟੀ ਹੈ, ਕਈ ਵਾਰ ਅਸੀਂ ਫਾਰਵਰਡ ਕਰ ਦਿੰਦੇ ਹਾਂ ਕਿਸੇ ਮੈਸੇਜ ਨੂੰ, ਔਰ ਉਸ ਫਾਰਵਰਡਡ ਮੈਸੇਜ ਨੂੰ ਮੈਕਸਿਮਮ ਜਦ ਯੁੱਧ ਦਾ ਟਾਈਮ ਹੁੰਦਾ ਨਾ, ਉਸ ਵਕਤ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਹੁੰਦਾ ਔਰ ਇੱਕ ਆਮ ਨਾਗਰਿਕ ਦੀ, ਈਵਨ ਮੀਡੀਆ ਦੀ ਵੀ ਕਹੀਏ ਕਿ ਬਹੁਤ ਰਿਸਪੌਂਸਿਬਿਲਿਟੀ ਹੈਗੀ ਹੈ ਕਿ ਕਿਸੇ ਵੀ ਗਲਤ ਮੈਸੇਜ ਨੂੰ ਅਗਰ ਤੁਸੀਂ ਫਾਰਵਰਡ ਕਰ ਦਿੰਦੇ ਹੋ ਤੇ ਫਿਰ ਉਹ ਦੇਸ਼ ਦੇ ਵਾਸਤੇ ਕਿੰਨਾ ਕੁ ਖਤਰਨਾਕ ਹੋ ਸਕਦਾ, ਸ਼ਾਇਦ ਉਹਨਾਂ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਹੁੰਦਾ।
ਬੜਾ ਇੰਪੋਰਟੈਂਟ ਹੈ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਔਰ ਇਸ ਦੇ ਵਿੱਚ ਖਾਸ ਕਰਕੇ ਜਦੋਂ ਏ ਆਈ ਟੈਕਨੋਲੋਜੀ ਦਾ ਅਸੀਂ ਇਸਤੇਮਾਲ ਕਰਦੇ ਹਾਂ ਤਾਂ ਬਹੁਤ ਸਾਰੇ, ਚੂੰਕਿ ਦੁਸ਼ਮਣ ਦੇਸ਼ ਜਿਹੜਾ ਇਸ ਤਾਕ 'ਚ ਬੈਠਾ, ਅਸੀਂ ਐਸੇ ਕਈ ਮੈਸੇਜ ਕ੍ਰੀਏਟ ਵੀ ਕਰ ਦਿੰਦੇ ਹਾਂ ਔਰ ਕਈ ਐਸੇ ਫਾਰਵਰਡ ਵੀ ਕਰ ਦਿੰਦੇ ਹਾਂ। ਕਿੱਦਾਂ ਆਥੈਂਟਿਸਿਟੀ ਇਸ ਦੀ ਬਰਕਰਾਰ ਰੱਖੀ ਜਾਏ ਔਰ ਆਮ ਲੇਮੈਨ ਜਿਹੜਾ ਆਮ ਇੱਕ ਜਨ ਨਾਗਰਿਕ ਹੈ ਉਹ ਕਿੱਦਾਂ ਜਸਟੀਫਾਈ ਕਰ ਸਕੇ ਜਾਂ ਦੇਖ ਸਕੇ ਕਿ ਇਹ ਮੈਸੇਜ ਜਿਹੜਾ ਸੱਚਾ ਹੋ ਸਕਦਾ ਜਾਂ ਨਹੀਂ?
ਦੇਖੋ, ਉਹਦੇ ਵਾਸਤੇ ਸਰਕਾਰ ਦਾ ਜਿਹੜਾ ਇੱਕ ਅਫੀਸ਼ੀਅਲ ਹੈਂਡਲਸ ਹੈਗੇ ਆ, ਸਾਨੂੰ ਉਹਦੇ 'ਤੇ ਰਿਲਾਈ ਕਰਨਾ ਚਾਹੀਦਾ।
ਜੀ
ਗੌਰਮੈਂਟ ਆਫ ਇੰਡੀਆ ਹਰ ਰੋਜ਼ ਜੋ ਸਾਰੇ ਦਿਨ ਦੀ ਪ੍ਰੋਸੀਡਿੰਗਸ ਹੁੰਦੀਆਂ, ਉਹਦੇ ਵਿੱਚ ਜ਼ਿੰਮੇਵਾਰ ਆਫੀਸਰਸ ਜਿਹੜੇ ਆ ਸਰਕਾਰ ਦੇ, ਉਹ ਆ ਕੇ ਬਰੀਫਿੰਗ ਕਰਦੇ ਆ ਸੈਕਟਰੀ ਲੈਵਲ ਦੇ, ਔਰ ਮਿਲਟਰੀ ਤੋਂ ਵੀ ਕੁਝ ਲੋਕ ਹੁੰਦੇ ਨੇ।
ਜੀ
ਉਹ ਸਾਨੂੰ ਜੋ ਵੀ ਕੁਝ ਇਸ ਬਾਰੇ ਜੋ ਕੁਝ ਵਾਪਰ ਰਿਹਾ ਹੈ, ਉਹ ਜਿਹੜਾ ਅਥਾਰਟੇਟਿਵ ਔਰ ਅਥੈਂਟਿਕ ਸੋਰਸ ਹੈ, ਉਹਦੇ ਉੱਪਰ ਹੀ ਜਿਹੜਾ ਹੈ ਸਾਨੂੰ ਯਕੀਨ ਕਰਨਾ ਚਾਹੀਦਾ ਹੈਗਾ।
ਜੀ
ਔਰ ਉਹਦੇ ਨਾਲ ਜਿਵੇਂ ਭਾਸਕਰ ਸਾਹਿਬ ਕਹਿ ਰਹੇ ਆ ਕਿ ਵੀ ਇਸ ਕੈਂਪੇਨ ਦੇ ਵਿੱਚ ਅਵੇਅਰਨੈਸ ਨੂੰ ਹੋਰ ਜ਼ਿਆਦਾ ਤਿੱਖਾ ਕਰਨ ਵਾਸਤੇ ਜਿਹੜੇ ਕੁਝ ਹੋਰ ਟੂਲਸ ਨੇ, ਫੋਰ ਐਗਜ਼ਾਮਪਲ ਸਕੂਲ ਕਾਲਜਿਸ ਨੇ। ਅੱਜ ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ ਅਪੀਲ ਕੀਤੀ ਹੈ ਕਿ ਐਨਸੀਸੀ ਔਰ ਐਨਐਸਐਸ ਦੇ ਬੱਚਿਆਂ ਨੂੰ ਤਿਆਰ ਰਹਿਣਾ ਚਾਹੀਦਾ ਹੈਗਾ।
ਜੀ ਜੀ
ਐਨਸੀਸੀ ਔਰ ਸਿਵਲ ਡਿਫੈਂਸ ਦੇ ਤੌਰ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਕੰਮ ਵਾਸਤੇ ਲਾਇਆ ਜਾ ਸਕਦਾ ਹੈਗਾ, ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਜੇ ਇਨਵੋਲਵਮੈਂਟ ਕਰ ਲਿਆ ਜਾਵੇ ਤਾਂ ਉਹ ਔਥੈਂਟਿਕ। ਵੈਸੇ ਤਾਂ ਸਰਕਾਰ ਨੇ ਬੈਨ ਕੀਤੇ ਹੈ ਕਿ ਸੋਸ਼ਲ ਮੀਡੀਆ ਦੇ ਜਿਹੜੇ ਕਿ ਬਹੁਤ ਸਾਰੇ ਅਨਰਿਕੋਗਨਾਈਜ਼ਡ ਹੈਂਡਲਸ ਔਰ ਜੋ YouTube channels ਨੇ, ਉਹਨਾਂ ਨੂੰ ਸੰਯਮ ਵਰਤਣ ਵਾਸਤੇ ਵੀ ਕਿਹਾ, ਲੇਕਿਨ ਫਿਰ ਵੀ ਕਿਉਂਕਿ ਕੁਝ ਬੱਚੇ ਖਾਸ ਕਰਕੇ ਟੀਨੇਜ, ਉਹ ਥੋੜ੍ਹਾ ਜਿਹਾ ਜੋਸ਼ ਦੇ ਵਿੱਚ ਆ ਕੇ ਕਈ ਵਾਰੀ ਇੱਦਾਂ ਦੇ ਮੈਸੇਜ ਫਾਰਵਰਡ ਕਰਦੇ ਆ, ਲੇਕਿਨ ਮੈਨੂੰ ਲੱਗਦਾ ਕਿ ਜਿਹੜਾ ਸਰਕਾਰੀ ਔਥੈਂਟਿਕ ਸੋਰਸਿਸ ਹੈਗੇ, ਆਪਾਂ ਨੂੰ ਇਸ ਮਾਹੌਲ ਦੇ ਵਿੱਚ ਉਹਦੇ ਉੱਪਰ ਹੀ ਨਿਰਭਰ ਕਰਨਾ ਚਾਹੀਦਾ ਔਰ ਜਿਹੜੀ ਗਵਰਨਮੈਂਟ ਦੀ ਬਰੀਫਿੰਗ ਹੈ, ਸਾਨੂੰ ਉਹੀ ਸੱਚ ਮੰਨਣਾ ਚਾਹੀਦਾ।
ਜੀ ਗਵਰਨਮੈਂਟ ਦੀ ਬਰੀਫਿੰਗ ਜਿਹੜੀ ਹੈ, ਉਹ ਇੱਕ ਔਥੈਂਟਿਕ ਸੋਰਸ ਹੋ ਸਕਦਾ। ਮੈਂ ਭਾਸਕਰ ਸਾਹਿਬ, ਚੂੰਕਿ ਤੁਸੀਂ ਮੀਡੀਆ ਦੇ ਨਾਲ ਬਹੁਤ ਵਾਬਸਤਾ ਹੋ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਅੱਜ ਦੌੜ ਲੱਗੀ ਹੋਈ ਹੈ ਆਪਣੀ ਖਬਰ ਵੇਚਣ ਵਾਸਤੇ, ਉਸ ਚੈਨਲਸ ਦੇ ਵਿੱਚ ਵੀ ਇੱਕ ਦੌੜ ਲੱਗੀ ਹੋਈ ਹੈ ਔਰ ਕਈ ਵਾਰੀ ਅਸੀਂ ਦੇਖਦੇ ਹਾਂ ਕੁਝ ਐਸੇ ਵਿਜ਼ੂਅਲ ਸਨਸਨੀਖੇਜ਼ ਖਬਰ ਬਣਾ ਕੇ ਲੋਕਾਂ ਤੱਕ ਪਰੋਸੀ ਜਾਂਦੀ। ਸੋ ਇਸ ਯੁੱਧ ਦੀ ਸਥਿਤੀ ਵਿੱਚ ਕਿੰਨਾ ਸੰਯਮ ਔਰ ਕਿਸ ਤਰੀਕੇ ਦੇ ਨਾਲ ਮੀਡੀਆ ਨੂੰ ਰਿਸਪੌਂਡ ਕਰਨਾ ਚਾਹੀਦਾ ਹੈ ਸਾਰੇ ਸੰਦਰਭ?
ਸਭ ਤੋਂ ਪਹਿਲੇ ਤਾਂ ਮੈਂ ਹੁਣੇ ਕਹਿ ਕੇ ਹਟਿਆ ਕਿ ਮੀਡੀਆ, ਅੱਜ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈ ਨਾ, ਇਹ ਇੱਕ ਅਨਲਿਮਿਟਿਡ ਮੀਡੀਆ ਹੈਗਾ ਔਰ ਕਈ ਵਾਰ ਆਪਾਂ ਅਗਰ ਇਹ ਕਹੀਏ ਕਿ ਇਰਰਿਸਪੌਂਸੀਬਲ ਮੀਡੀਆ ਵੀ ਹੈਗਾ। ਇਹਦੇ ਵਿੱਚ ਕਾਫੀ ਸਾਰੇ ਛੋਟੇ ਛੋਟੇ ਲੋਕ ਹੈਗੇ ਨੇ ਜਿਹੜੇ ਗਲੀ ਮੁਹੱਲਿਆਂ ਦੇ ਵਿੱਚ ਵੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਆਪਣਾ YouTube channel ਬਣਾ ਸਕਦਾ, ਤੇ ਉਹਨਾਂ ਨੂੰ ਰਿਸਪੌਂਸਿਵ ਕਿੱਦਾਂ ਬਣਾਈਏ, ਇਹ ਇੰਪੋਰਟੈਂਟ ਹੈਗਾ ਕਿ ਉਹਨਾਂ ਦੇ ਅੰਦਰ ਅਵੇਅਰਨੈਸ ਕੈਂਪੇਨ, ਕਿਉਂਕਿ ਡਿਜੀਟਲ ਜਾਂ ਇਨਫੋਰਮੇਸ਼ਨ ਦੇ ਬਲਾਸਟ ਦੇ ਯੁੱਗ ਦੇ ਵਿੱਚ ਤੁਸੀਂ ਅਗਰ ਕਿਸੇ ਨੂੰ ਲੀਗਲੀ ਨਹੀਂ ਰੋਕ ਸਕਦੇ ਤੇ ਕਿਸੇ ਨੂੰ ਕੋਈ ਇਲੀਗਲ ਐਕਟੀਵਿਟੀ ਕਰਨ ਤੋਂ ਤਾਂ ਰੋਕ ਹੀ ਸਕਦੇ ਹੋ ਨਾ।
ਜੀ ਜੀ।
ਤੇ ਇਸ ਕਰਕੇ ਉਹਨਾਂ ਦੀ ਵੀ ਅਵੇਅਰਨੈਸ ਕਰਨੀ ਚਾਹੀਦੀ ਹੈ। ਜਦ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਵੀ ਸਾਰੇ ਸੈਕਸ਼ਨਸ ਨੂੰ ਸਮਝਾਉਣਾ ਕਿ ਕਿਸ ਵਕਤ ਤੁਸੀਂ ਕੀ ਕਰਨਾ, ਤੇ ਇਹਦੇ ਵਿੱਚ ਮੀਡੀਆ, ਕਿਉਂਕਿ ਅਗਰ ਮੀਡੀਆ ਖੁਦ ਆਪਣੀ ਰਿਸਪੌਂਸਿਬਿਲਿਟੀ ਨਿਭਾਏ ਤੇ ਐਡਮਿਨਿਸਟ੍ਰੇਸ਼ਨ ਦਾ ਫਰਜ਼ ਬਣਦਾ ਹੈ ਮੀਡੀਆ ਵਾਲਿਆਂ ਦੀ ਵੀ ਇੱਕ ਵਾਰ ਮੀਟਿੰਗ ਬੁਲਾ ਕੇ ਉਹਨਾਂ ਨੂੰ ਦੱਸ ਦਿੱਤਾ ਜਾਏ ਕਿ ਤੁਸੀਂ ਇਹ ਨਹੀਂ ਕਰ ਸਕਦੇ, ਇਹ ਕਰ ਸਕਦੇ ਹੋ। ਔਰ ਇਹ ਮੰਨਿਆ ਜਾਂਦਾ ਮੀਡੀਆ ਨੂੰ ਪਤਾ ਹੈ, ਪਰ ਬਹੁਤ ਸਾਰਾ ਮੀਡੀਆ ਹੈਗਾ ਜਿਹਨੂੰ ਪਤਾ ਹੀ ਨਹੀਂ ਕਿ ਕਿਸ ਵਕਤ ਤੁਸੀਂ ਕਿਸ ਤਰੀਕੇ ਨਾਲ ਐਕਟ ਕਰਨਾ ਹੈ।
ਜੀ
ਤੇ ਐਦਾਂ ਦੀ ਅਵੇਅਰਨੈਸ ਹੁਣ ਮੀਡੀਆ ਦੇ ਵਿੱਚ ਵੀ ਫੈਲਾਉਣ ਦੀ ਲੋੜ ਹੈਗੀ। ਬਾਕੀ ਕੁਛ ਜਾਣਬੁੱਝ ਕੇ ਵੀ ਗੱਲਾਂ ਫੈਲਾਈ ਜਾਂਦੀ ਹੈ, ਕੁਛ ਹਰ ਦੇਸ਼ ਦਾ ਆਪਣਾ ਇੱਕ ਪ੍ਰੋਪੇਗੈਂਡਾ ਸਿਸਟਮ ਹੁੰਦਾ ਹੈ ਤੇ ਕਈ ਵਾਰ ਉਹ ਖਬਰ ਪ੍ਰੋਪੇਗੈਂਡਾ ਸਿਸਟਮ ਦਾ ਪਾਰਟ ਹੁੰਦੀ ਹੈ ਤੇ ਉਹ ਸਰਕਾਰੀ ਤੌਰ ਤੇ ਭਾਵੇਂ ਮਾਨਤਾ ਪ੍ਰਾਪਤ ਨਹੀਂ, ਪਰ ਅੰਦਰ ਖਾਤੇ ਉਹ ਸਰਕਾਰ ਦਾ ਇੱਕ ਪ੍ਰੋਪੇਗੈਂਡਾ ਹਰ ਸਰਕਾਰਾਂ ਕਰਦੀ ਹੈ।
ਜੀ
ਔਰ ਯੁੱਧ ਦੇ ਟਾਈਮ ਇੱਕ ਪ੍ਰੋਪੇਗੈਂਡਾ ਵਿੰਗ ਬਣਾਇਆ ਜਾਂਦਾ ਬਕਾਇਦਾ, ਔਰ ਉਸ ਪ੍ਰੋਪੇਗੈਂਡਾ ਵਿੰਗ ਦਾ ਕੰਮ ਹੀ ਇਹ ਹੁੰਦਾ ਕਿ ਕਦੋਂ ਕੀ ਗੱਲ ਨੂੰ ਫੈਲਾਣੀ ਹੈ ਤੇ ਕਿਸ ਤਰ੍ਹਾਂ ਫੈਲਾਣੀ ਹੈ।
ਜੀ ਬੜਾ ਇੰਪੋਰਟੈਂਟ ਹੈ ਸਰ। ਮੈਂ ਤੁਹਾਡੇ ਕੋਲੋਂ, ਚੂੰਕਿ ਯੁੱਧ ਦੀ ਸਥਿਤੀ ਹੈ ਔਰ ਬਹੁਤ ਸਾਰਾ ਲੋਕਾਂ ਵਿੱਚ ਪੈਨਿਕ ਕਈ ਵਾਰੀ ਕ੍ਰੀਏਟ ਹੋ ਜਾਂਦਾ ਔਰ ਚੋਰ ਬਾਜ਼ਾਰੀ, ਘਰ ਦਾ ਸਮਾਨ ਜਿਹੜਾ ਇੱਕਦਮ ਜਿਹੜੀ ਚੀਜ਼ ਨਹੀਂ ਵੀ ਜ਼ਰੂਰਤ ਉਹ ਵੀ ਖਰੀਦ ਲੈਣੀ, ਸੋ ਇਸ ਸਿਚੁਏਸ਼ਨ ਨੂੰ ਕਿਸ ਤਰ੍ਹਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਐਡਰੈਸ ਕਰੋਗੇ ਤਾਂ ਕਿ ਉਹ ਇਹੋ ਜਿਹੀ ਸਥਿਤੀ ਦੇ ਵਿੱਚ ਨਾ?
ਦੇਖੋ, ਇਸ ਵਾਰੀ ਦਾ ਜਿਹੜਾ ਯੁੱਧ ਹੈ, ਜਿਹੜਾ ਪਿਛਲੇ ਦੋ ਸਾਲ ਤੋਂ ਯੁੱਧ ਚੱਲ ਰਿਹਾ, ਅਸੀਂ ਦੇਖ ਰਹੇ ਹਾਂ ਯੂਕਰੇਨ ਦਾ, ਰਸ਼ੀਆ ਦਾ, ਇਜ਼ਰਾਈਲ ਉਹਦੇ ਵਿੱਚ ਪਾਰਟੀਸਪੇਟ ਕਰ ਰਿਹਾ।
ਜੀ
ਉਹ ਜਿਹੜਾ ਫੋਰਚੂਨੇਟਲੀ ਕਹਿ ਲਓ, ਅਨਫੋਰਚੂਨੇਟਲੀ ਕਹਿ ਲਓ, ਜਿਹੜਾ ਸਾਡੇ ਜਿਹੜਾ ਸਾਨੂੰ ਭੁਗਤਣਾ ਪੈ ਰਿਹਾ, ਉਹ ਵੀ ਲਗਭਗ ਉਸੇ ਪੈਟਰਨ 'ਤੇ ਚੱਲ ਰਿਹਾ, ਜਿਹਦੇ 'ਚ ਲਗਭਗ ਜਿਹੜੀ ਕਾਰਵਾਈ ਹੋ ਰਹੀ ਹੈ ਰਾਤ ਨੂੰ ਹੋ ਰਹੀ ਹੈ, ਦਿਨ ਨੂੰ ਸ਼ਾਂਤੀ ਹੈ, ਦਿਨ ਨੂੰ ਸਾਰੀ ਲਾਈਫ ਐਜ਼ it is ਚੱਲ ਰਹੀ ਹੈ, ਸੜਕਾਂ, ਗੱਡੀਆਂ, ਬੱਸਾਂ ਸਭ ਕੁਝ ਚੱਲ ਰਿਹਾ।
ਜੀ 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 ਜੀ
ਅਤੇ ਜੇ ਸਭ ਕੁਝ ਐਜ਼ it is ਚੱਲ ਰਿਹਾ ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਸਭ ਚੀਜ਼ਾਂ ਅਵੇਲੇਬਲ ਹੈ।
ਜੀ
ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ ਸਵੇਰੇ ਉੱਠ ਕੇ ਦੁੱਧ ਚਾਹੀਦਾ ਹੈਗਾ, ਕੋਈ ਰਾਸ਼ਨ ਚਾਹੀਦਾ ਹੈਗਾ, ਸਾਰੀ ਦੁਕਾਨਾਂ ਨੋਰਮਲੀ ਫੰਕਸ਼ਨ ਕਰ ਰਹੀਆਂ ਨੇ।
ਜੀ
ਇਸ ਕਰਕੇ ਪੈਨਿਕ ਨਾ ਹੋ ਕੇ ਬਲਕਿ ਸਭ ਚੀਜ਼ਾਂ ਰੂਟੀਨ ਦੇ ਵਿੱਚ, ਔਰ ਇੱਕ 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 ਮੈਸੇਜ ਵੀ ਜਾਂਦਾ।
ਜੀ
ਅੱਜ ਖਬਰ ਮੀਡੀਆ ਨੇ ਬਹੁਤ ਚਲਾਈ ਕਿ ਉਮਰ ਅਬਦੁੱਲਾ ਜਿਹੜੇ ਚੀਫ ਮਿਨਿਸਟਰ ਨੇ, ਉਹ ਸਾਂਬਾ ਦੇ ਵਿੱਚ ਉਹ ਜਿੱਥੇ ਸ਼ੈਲਟਰ ਕੈਂਪ ਬਣਾਇਆ, ਉੱਥੇ ਗਏ ਔਰ ਉੱਥੇ ਇੱਕ ਛੋਟੇ ਬੱਚੇ ਦੇ ਨਾਲ ਬੈਟ ਖੇਲ ਰਹੇ ਆ, ਕ੍ਰਿਕਟ ਖੇਲ ਰਹੇ ਆ। ਉਹ ਮੈਸੇਜ ਬੜਾ ਪੋਜ਼ਿਟਿਵ ਗਿਆ। ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਿੰਦੁਸਤਾਨ ਨੂੰ ਇਹ ਵਾਰ ਵਾਰ ਲਾਈਕ ਸਿਚੁਏਸ਼ਨ ਸਾਡੇ ਵਾਸਤੇ ਨਹੀਂ, ਪਾਕਿਸਤਾਨ ਵਾਸਤੇ ਇਹ ਕੋਈ ਚਿੰਤਾ ਦਾ ਵਿਸ਼ਾ ਹੋ ਸਕਦੀ ਹੈ। ਤੇ ਮੈਨੂੰ ਲੱਗਦਾ ਕਿ ਸਾਰੇ ਇਸ ਚੈਨਲ ਰਾਹੀਂ, ਇਸ ਪ੍ਰੋਗਰਾਮ ਦੇ ਰਾਹੀਂ ਵੀ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਸਾਰੀ ਐਕਟੀਵਿਟੀ ਪੂਰੇ ਹਿੰਦੁਸਤਾਨ ਦੇ ਵਿੱਚ, ਜਿੱਥੇ ਪੰਜਾਬ ਜਾਂ ਜਿੱਥੇ ਜ਼ਿਆਦਾ ਐਕਟੀਵਿਟੀਜ਼ ਬਹੁਤ ਜ਼ਿਆਦਾ ਹੋ ਰਹੀ ਹੈ, ਉੱਥੇ ਵੀ ਬਾਕੀ ਐਕਟੀਵਿਟੀਜ਼ ਨਾਰਮਲ ਹੋ ਰਹੀਆਂ ਦਿਨ ਦੇ ਟਾਈਮ। ਇਸ ਕਰਕੇ ਸਾਨੂੰ ਕਿਸੇ ਕਿਸਮ ਦੀ ਹੋਰਡਿੰਗ ਨਹੀਂ ਕਰਨੀ ਚਾਹੀਦੀ ਹੈ। ਕੋਈ ਰਾਸ਼ਨ ਇਕੱਠਾ ਕਰਨਾ, ਲਾਈਨਾਂ ਲਾ ਦੇਣੀਆਂ, ਦਿਸ ਦੈਟ, ਕੋਈ ਇੱਦਾਂ ਦੀ ਗੱਲ ਨਹੀਂ ਹੈ ਔਰ ਕੋਈ ਇੱਦਾਂ ਦੀ ਪੈਨਿਕ ਸਿਚੁਏਸ਼ਨ ਨਜ਼ਰ ਵੀ ਨਹੀਂ ਆ ਰਹੀ ਹੈ। ਬਹੁਤ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਇੰਡੀਅਨ ਆਰਮੀ ਨੇ ਇਸ ਸਿਚੁਏਸ਼ਨ ਨੂੰ ਟੈਕਲ ਕੀਤਾ ਹੈ ਔਰ ਸਾਡਾ ਅਪਰ ਹੈਂਡ ਹੈ, ਇਹਦੇ 'ਚ ਕੋਈ ਡਰ ਵਾਲੀ ਗੱਲ ਨਹੀਂ ਹੈ। ਔਰ ਜੇ ਉਹ ਸੂਝਵਾਨ ਲੋਕ ਨੇ, ਉਹਨਾਂ ਨੂੰ ਵੀ ਕਵਾਂਗੇ ਕਿ ਵੀ ਆਪਣੇ ਆਪਣੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਸੇਜ ਫੈਲਾਉਣ ਤਾਂ ਕਿ ਲੋਕੀ ਪੈਨਿਕ ਨਾ ਹੋਣ। ਕੋਈ ਅਨਨੈਸੈਸਰੀ ਚੀਜ਼ਾਂ ਸਟੋਰ ਕਰਨ ਦੀ ਲੋੜ ਨਹੀਂ ਹੈ। ਔਰ ਸਰਕਾਰ ਵੀ ਕਰ ਰਹੀ ਹੈ, ਕੁਝ ਰਿਟਾਇਰਡ ਜਿਹੜੇ ਫੌਜੀ ਨੇ, ਉਹਨਾਂ ਨੇ ਜਿਹੜੇ ਜਥੇਬੰਦੀਆਂ, ਉਹ ਵੀ ਇਹ ਕੰਮ ਕਰ ਰਹੀਆਂ। ਤੇ ਪ੍ਰੋਗਰਾਮ, ਮੈਨੂੰ ਲੱਗਦਾ ਕਿ ਇਹ ਪ੍ਰੋਗਰਾਮ ਦੀ ਵੀ ਕੰਟਰੀਬਿਊਸ਼ਨ ਹੈ ਕਿ ਇਸ ਦੇ ਵਿੱਚ ਅਸੀਂ ਆਪਣਾ ਹਿੱਸਾ ਪਾ ਰਹੇ ਹਾਂ।
ਲਗਾਤਾਰ ਕੋਸ਼ਿਸ਼ ਹੁੰਦੀ ਦੂਰਦਰਸ਼ਨ ਦੀ ਕਿ ਇਸ ਤਰ੍ਹਾਂ ਦਾ ਮੈਸੇਜ ਜਿਹੜਾ ਦਰਸ਼ਕਾਂ ਤੱਕ ਪਹੁੰਚੇ ਤਾਂ ਕਿ ਔਥੈਂਟਿਕ ਤਰੀਕੇ ਦੇ ਨਾਲ ਦਰਸ਼ਕ ਜਾਣ ਸਕਣ ਕਿ ਸਿਚੁਏਸ਼ਨ ਕੀ ਹੈ ਔਰ ਅਸੀਂ ਪੈਨਿਕ ਦੇ ਵਿੱਚ ਨਹੀਂ ਆਣਾ, ਔਰ ਇਹੋ ਜਿਹੇ ਪ੍ਰਸ਼ਾਸਨ ਲਗਾਤਾਰ ਸਾਨੂੰ ਜਾਣਕਾਰੀ ਦੇ ਰਿਹਾ। ਸਰ, ਚੂੰਕਿ ਅੱਜ ਦੀ ਰਾਤ ਵੀ ਅਸੀਂ ਚੂੰਕਿ ਪ੍ਰੋਗਰਾਮ ਚੱਲ ਰਿਹਾ, ਬਲੈਕ ਆਊਟ ਵਾਸਤੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਘੋਸ਼ਣਾ ਜਿਹੜੀ ਹੋ ਚੁੱਕੀ, ਜਦੋਂ ਬਲੈਕ ਆਊਟ ਅਨਾਉਂਸ ਹੋ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਕੀ ਡੋਂਟਸ ਐਂਡ ਡੂਜ਼ ਜਿਹੜੇ ਆ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਜਾਣਕਾਰੀ ਜੇ ਤੁਸੀਂ ਪਾਸ ਕਰ ਸਕਦੇ ਹੋ।
ਵੈਸੇ ਤੇ ਇੱਕ ਤੇ ਸ਼ੈਡਿਊਲਡ ਬਲੈਕਆਊਟ ਹੁੰਦਾ, ਉਹਨੂੰ ਆਪਾਂ ਮੌਕ ਡਰਿਲ ਕਹਿੰਦੇ ਹਾਂ ਕਿਉਂਕਿ ਜਦ ਪਹਿਲੇ ਦਿਨ ਇਹ ਅਨਾਉਂਸ ਹੋਇਆ ਸੀਗਾ ਸੱਤ ਮਈ ਨੂੰ, ਉਹ ਮੌਕ ਡਰਿਲ ਸੀਗੀ ਤੇ ਉਹਦੇ ਵਿੱਚ ਸ਼ੈਡਿਊਲਡ ਬਲੈਕਆਊਟ ਸੀਗਾ ਕੱਲ ਜਿਹੜਾ ਬਲੈਕਆਊਟ ਹੋਇਆ ਸੀ, ਉਹ ਸ਼ੈਡਿਊਲਡ ਬਲੈਕਆਊਟ ਨਹੀਂ ਸੀਗਾ।
ਜੀ, ਜੀ।
ਕੱਲ ਨੌ ਵਜੇ ਦੇ ਕਰੀਬ ਅਚਾਨਕ ਲਾਈਟ ਚਲੀ ਗਈ ਸੀ, ਰਾਤੀ ਇੱਕ ਡੇਢ ਵਜੇ ਦੇ ਕਰੀਬ ਆਈ ਹੈ।
ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ੈਡਿਊਲਡ ਬਲੈਕਆਊਟ ਅੱਜ ਵੀ ਅਨਾਉਂਸ ਹੋ ਚੁੱਕਾ ਹੈ ਕਿ
ਕਈ ਜਗ੍ਹਾ ਅਨਾਉਂਸ ਹੋ ਚੁੱਕਾ, ਕਈ ਜਗ੍ਹਾ ਨਹੀਂ ਹੋ ਚੁੱਕਾ ਹੋਇਆ।
ਸਟ੍ਰੈਟੇਜਿਕ ਹੋਗਾ।
ਇਹ ਜਿਹੜੀ ਆਪਾਤਿਕ ਸਥਿਤੀ ਹੈ, ਇਹ ਸਾਇਰਨ ਦਾ ਸਿਸਟਮ ਮੌਕ ਡਰਿਲ ਵਾਸਤੇ ਦੂਸਰਾ ਹੁੰਦਾ ਹੈ ਅਦਰਵਾਈਜ਼ ਜਦ ਤੁਸੀਂ ਮੌਕ ਡਰਿਲ ਕਰਦੇ ਹੋ ਤੇ ਤੁਹਾਨੂੰ ਇਹ ਦੱਸਿਆ ਜਾਂਦਾ ਹੈ ਕਿ ਜਦ ਕਦੀ ਕੋਈ ਐਮਰਜੈਂਸੀ ਹੋਏਗੀ ਤੇ ਐਦਾਂ ਦਾ ਸਾਇਰਨ ਵੱਜੇਗਾ ਔਰ ਜਦ ਐਦਾਂ ਦਾ ਸਾਇਰਨ ਬਿਨਾਂ ਤੁਹਾਨੂੰ ਦੱਸੇ ਵੱਜੇ ਤੇ ਤੁਸੀਂ ਸਮਝੋ ਰੀਅਲ ਸਿਚੁਏਸ਼ਨ ਆ ਗਈ ਹੈ, ਜਦ ਖਤਰੇ ਦੀ ਘੰਟੀ ਵੱਜ ਪਈ ਹੈ, ਔਰ ਇਹਨੂੰ ਖਤਰੇ ਦੀ ਘੰਟੀ ਹੀ ਕਹਿੰਦੇ ਨੇ ਸਾਇਰਨ ਨੂੰ।
ਜੀ। ਜੀ।
ਤੇ ਉਸ ਵਕਤ ਤੁਸੀਂ ਜਿਹੜਾ ਤੁਹਾਡੀ ਲਾਈਟ ਚਲੇ ਜਾਣਾ, ਫਿਰ ਲਾਈਟ ਦਾ, ਕਿਉਂਕਿ ਹੁਣ ਲਾਈਟ ਕਿਉਂ ਜਾਂਦੀ ਹੈ? ਵੈਸੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਅੱਜਕੱਲ੍ਹ ਡਿਜੀਟਲ ਯੁੱਗ ਹੈ ਔਰ ਉਹਦੇ ਵਿੱਚ ਤੇ ਬਕਾਇਦਾ ਟਾਰਗੇਟ ਲੌਕਡ ਹੁੰਦੇ ਨੇ, ਤੇ ਫਿਰ ਇਹ ਲਾਈਟ ਬੰਦ ਦਾ ਕੀ ਮਤਲਬ ਹੈਗਾ? ਲੇਕਿਨ ਇਸ ਲਾਈਟ ਬੰਦ ਕਰਨ ਦੀ ਵੀ ਇੱਕ ਬੜਾ ਜ਼ਬਰਦਸਤ ਮਹੱਤਵ ਹੈ, ਕਿਉਂਕਿ ਕਈ ਵਾਰ ਤੁਸੀਂ ਆਪਣੇ ਡੈਸਟੀਨੇਸ਼ਨ ਨੂੰ ਜਾਂ ਆਪਣੇ ਟਾਰਗੇਟ ਨੂੰ ਬਦਲ ਲੈਂਦੇ ਹੋ ਔਰ ਜਿੱਥੇ ਲਾਈਟ ਨਜ਼ਰ ਆਉਂਦੀ ਹੈ, ਉਹੀ ਚੀਜ਼ ਤੁਸੀਂ ਫਿੱਟ ਕਰਕੇ ਉਹ ਚੀਜ਼ ਲਾਂਚ ਕਰਦੇ ਹੋ।
ਤੇ ਇਸ ਕਰਕੇ ਇਹਦਾ ਹੈ ਔਰ ਛੋਟੀ ਛੋਟੀ ਗਲਤੀਆਂ ਕਰਕੇ ਕਿ ਤੁਸੀਂ ਟਾਰਗੇਟ ਨਾ ਬਣ ਜਾਓ, ਤੇ ਇਹਦੇ ਵਾਸਤੇ ਆਪਣੀ ਜਾਨ ਔਰ ਆਪਣੇ ਦੇਸ਼ ਵਾਸੀਆਂ ਦੀ ਜਾਨ ਬਚਾਉਣਾ ਉਹ ਸਾਰਿਆਂ ਦੀ ਰਿਸਪੌਂਸਿਬਿਲਟੀ ਹੈਗੀ ਹੈ। ਔਰ ਜਦ ਵੀ ਕਦੀ ਇਸ ਤਰੀਕੇ ਦੀ ਖਤਰੇ ਦੀ ਘੰਟੀ ਵੱਜਦੀ ਹੈ, ਸਾਇਰਨ ਵੱਜਦਾ ਹੈ, ਤੇ ਤੁਹਾਨੂੰ ਉਹ ਡਰਿਲ ਜਿਹਦੇ ਬਾਰੇ 'ਚ ਭਾਵੇਂ ਤੁਹਾਨੂੰ ਨਾ ਵੀ ਪਤਾ ਹੋਵੇ, ਉਹਨੂੰ ਪਤਾ ਕਰਕੇ ਕਿ ਆਪਣੇ ਘਰ, ਕਿਉਂਕਿ ਉੱਨੀ ਸੌ ਇਕਹੱਤਰ ਦੀ ਜਦ ਲੜਾਈ ਹੋਈ ਸੀਗੀ, ਮੈਨੂੰ ਥੋੜ੍ਹਾ ਥੋੜ੍ਹਾ ਯਾਦ ਆ ਉਹਦਾ ਕਿ ਲੋਕੀ ਆਪਣੇ ਘਰਾਂ ਦੇ ਵਿੱਚ ਖਿੜਕੀਆਂ ਦੇ ਉੱਤੇ ਕੰਬਲ ਟੰਗ ਦਿੰਦੇ ਸੀ ਕਿ ਵੀ ਲਾਈਟ ਅਗਰ ਕੋਈ ਜਲਦੀ ਵੀ ਹੈ ਤੇ ਬਾਹਰ ਰੋਸ਼ਨੀ ਨਾ ਜਾਏ, ਔਰ ਅਗਰ ਤੁਹਾਡਾ ਬਾਈ ਚਾਂਸ ਕੋਈ ਲਾਈਟ ਬਾਹਰ
ਕਾਲੇ ਚਾਰਟ ਲਾ ਦਿੰਦੇ।
ਇਸ ਵਾਰ ਵੀ ਪ੍ਰਸ਼ਾਸਨ ਨੇ ਇਸ ਤਰ੍ਹਾਂ ਦੀਆਂ ਗਾਈਡਲਾਈਨਸ ਜਾਰੀ ਕੀਤੀਆਂ ਕਿ ਜੇ ਲਾਈਟ ਦੀ ਐਮਰਜੈਂਸੀ ਲੋੜ ਆ ਤੇ ਬਾਹਰ ਦੀ ਲਾਈਟ ਜਿਹੜੀ ਆ ਉਹ ਬਿਲਕੁਲ ਬਾਹਰੋਂ ਨਜ਼ਰ ਨਹੀਂ
ਜਾ ਰਹੀ ਹੈ ਨਾ, ਜੇ
ਆਣੀ ਚਾਹੀਦੀ।
ਹਾਂ, ਕੰਬਲ ਤੁਸੀਂ ਓੜ੍ਹਦੇ, ਔਰ ਉਹ ਵਕਤ ਅਸੀਂ ਦੇਖਿਆ, ਆਪਣੀ ਅੱਖਾਂ ਨਾਲ ਦੇਖਿਆ।
ਆਣੀ ਚਾਹੀਦੀ। ਜੀ
ਔਰ ਉਹਦੇ ਵਿੱਚ ਅਗਰ ਤੁਹਾਡੀ ਲਾਈਟ ਬਾਹਰ ਜਾਂਦੀ ਸੀ ਨਾ, ਤੇ ਬਾਰਾਂ ਸੀਟੀਆਂ ਵੱਜਣੀ ਸ਼ੁਰੂ ਹੋ ਜਾਂਦੀ। ਔਰ ਉਹ ਵਕਤ ਸੀਗਾ ਜਦ ਰਾਸ਼ਨ ਦੀ ਜਿਸ ਤਰ੍ਹਾਂ ਗੱਲ ਕੀਤੀ ਹੈ ਪ੍ਰੋਫੈਸਰ ਸਾਹਿਬ ਨੇ ਕਿ ਰਾਸ਼ਨ ਇਕੱਠਾ ਕਰਨ ਦੀ ਗੱਲ ਹੈਗੀ ਹੈ, ਜਿਨ੍ਹਾਂ ਨੇ ਇਕਹੱਤਰ ਦੀ ਲੜਾਈ ਦੇਖੀ ਸੀ ਨਾ, ਉਸ ਵਕਤ ਖਾਣ ਪੀਣ ਦੀ ਚੀਜ਼ਾਂ ਦੀ ਕਮੀ ਸੀ।
ਜੀ ਜੀ
ਔਰ ਉਸ ਤੋਂ ਬਾਅਦ ਭਾਰਤ ਜਿਹੜਾ ਹੈ ਆਤਮ ਨਿਰਭਰ ਦੇਸ਼ ਕਦੋਂ ਦਾ ਬਣ ਚੁੱਕਿਆ ਹੈ। ਲੇਕਿਨ ਅੱਜ ਵੀ ਤੁਸੀਂ ਖਾਣ ਪੀਣ ਦੀ ਚੀਜ਼ਾਂ ਦੀ ਹੋਰਡਿੰਗ ਸ਼ੁਰੂ ਕਰ ਦਿਓ, ਕਾਲਾਬਾਜ਼ਾਰੀ ਸ਼ੁਰੂ ਕਰ ਦਿਓ, ਮੈਨੂੰ ਲੱਗਦਾ ਇੱਦਾਂ ਦੀ ਸਥਿਤੀ ਹੈ ਨਹੀਂ। ਪਰ ਕਈ ਵਾਰ ਤੁਸੀਂ ਜਿਹੜੀ ਸਥਿਤੀ ਨਹੀਂ ਦੇਖੀ ਹੁੰਦੀ ਨਾ, ਤੇ ਉਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਜੀ।
ਜਿਸ ਤਰ੍ਹਾਂ ਕਰੋਨਾ ਦੇ ਟਾਈਮ ਵਿੱਚ ਕਿਸ ਨੇ ਸੋਚਿਆ ਸੀਗਾ ਵੀ ਇੰਨੇ ਟਾਈਮ ਦਾ ਲੋਕਡਾਊਨ ਹੋਏਗਾ।
ਮੈਂ ਬਸ ਸਭ ਤੁਹਾਡੇ ਕੋਲੋਂ, ਕਿਉਂਕਿ ਹੁਣ ਚੂੰਕਿ ਬਾਹਰਲਾ ਇੱਕ ਸਿਚੁਏਸ਼ਨ ਹੌਲੀ ਹੌਲੀ ਵੱਲ ਨੂੰ ਅਸੀਂ ਤੁਰਦੇ ਪਏ ਹਾਂ, ਕਿਉਂਕਿ ਡਰੋਨ ਅਟੈਕਸ ਲਗਾਤਾਰ ਪਾਕਿਸਤਾਨ ਵੱਲੋਂ ਹੋ ਰਹੇ ਆ, ਕੀ ਉਹ ਸਾਡੀ ਸਟਰੈਂਥ ਨੂੰ ਜਾਂਚਣ ਦੀ ਕੋਸ਼ਿਸ਼ ਕਰ ਰਿਹਾ ਜਾਂ ਇਹਨੂੰ ਹੋਰ ਐਕਸਲਰੇਟ ਹੋ ਸਕਦੀ ਹੈ ਇਹ ਲੜਾਈ ਜਿਹੜੀ ਹੈ?
ਜੀ ਜੀ
ਤੁਹਾਡਾ ਕੀ ਟਿੱਪਣੀ ਇਹਦੇ ਉੱਤੇ?
ਦੇਖੋ, ਜਿਹੜੇ ਤਾਂ ਜਿਹੜੇ ਇਹਦੇ ਡਿਫੈਂਸ ਦੇ ਐਕਸਪਰਟ ਨੇ, ਉਹ ਇਸ ਗੱਲ ਨੂੰ, ਜਿਹੜਾ ਤੁਸੀਂ ਪਹਿਲਾਂ ਕਿਹਾ, ਉਹ ਇਸ ਗੱਲ ਨੂੰ ਕਹਿ ਰਹੇ ਕਿ ਇਹ ਸਾਡੀ ਜਿਹੜੀ ਮਿਲਟਰੀ ਸਟਰੈਂਥ ਹੈ ਉਹਨੂੰ ਅਸੈਸ ਕਰਨ ਵਾਸਤੇ ਹੈ ਕਿ ਅਸੀਂ ਕਿੱਥੇ ਤੱਕ ਸਹਿ ਸਕਦੇ ਹਾਂ ਔਰ ਕਿੱਥੇ ਤੱਕ ਰਿਟੈਲੀਏਟ ਕਰ ਸਕਦੇ ਹਾਂ।
ਜੀ, ਜੀ ਜੀ
ਬਟ ਲੇਕਿਨ attack is an attack, for a layman attack is an attack. ਇਸ ਕਰਕੇ ਉਹ ਉਹਦੇ ਪਿੱਛੇ ਦੂਸਰਾ ਵੀ ਕਾਰਨ ਹੋ ਸਕਦਾ ਹੈਗਾ ਔਰ ਉਹਨੂੰ ਉਸੇ ਸਪਿਰਿਟ ਦੇ ਵਿੱਚ ਮੈਨੂੰ ਲੱਗਦਾ ਲੈਣਾ ਚਾਹੀਦਾ ਹੈਗਾ, ਕਿਉਂਕਿ ਅਟੈਕ ਜੇ ਕਿਤੇ ਹੁੰਦਾ, ਉਹਦਾ ਜੇ ਨੁਕਸਾਨ ਹੋ, ਉਹਦੀ ਭਰਪਾਈ ਨਹੀਂ ਹੋਣੀ।
ਜੀ
ਫਿਰ ਅਸੈਸਮੈਂਟ ਵਾਸਤੇ ਕੋਈ ਹੋਰ ਟੂਲਸ ਵੀ ਉਹਨਾਂ ਕੋਲ ਹੋ ਸਕਦੇ ਆ।
ਜੀ
ਜਿਵੇਂ ਭਾਸਕਰ ਸਾਹਿਬ ਕਹਿ ਰਹੇ ਕਿ ਜੋ ਟੈਕਨੋਲੋਜੀ ਹੈ ਸਾਰੇ ਪਾਸੇ ਸਾਰੇ ਦੇਸ਼ਾਂ ਕੋਲ ਆਲਮੋਸਟ, ਉਹਦਾ ਮਤਲਬ ਕਿ ਮਾਤਰਾ ਘੱਟ ਵੱਧ ਹੋ ਸਕਦੀ ਹੈ, ਟੈਕਨੀਕ ਸਾਰਿਆਂ ਕੋਲ ਹੈਗੀ ਹੈ ਲਗਭਗ।
ਜੀ
ਉਹ ਕਿਸੇ ਹੋਰ ਤਰੀਕੇ ਨਾਲ ਵੀ ਸਾਡੇ ਅਸੈਸ ਕਰ ਸਕਦੇ ਆ। ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਅਸੀਂ ਆਪ ਡਿਸਪਲੇ ਕਰਦੇ ਹਾਂ ਸਾਡੇ ਕੋਲ ਕਿਹੜੇ ਕਿਹੜੀ ਸਟਰੈਂਥ ਕੀ ਹੈਗੀ ਹੈ।
ਜੀ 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 ਜੀ।
ਉਹ ਕੋਈ ਐਡੀ ਗੱਲ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਕਿ ਦੂਸਰਾ ਕਾਰਨ ਹੀ ਹੈ ਔਰ ਉਹਨੂੰ ਆਪਾਂ ਨੂੰ ਉਸੇ ਸਪਿਰਿਟ 'ਚ ਲੈਣੀ ਚਾਹੀਦੀ ਹੈ।
ਮੈਂ ਚੂੰਕਿ ਸਮਾਂ ਬੜੀ ਤੇਜ਼ੀ ਦੇ ਨਾਲ, ਭਾਸਕਰ ਸਾਹਿਬ, ਕਿ ਇਸ ਵੇਲੇ ਅਸੀਂ ਦੇਖਦੇ ਹਾਂ ਕਿ ਲਗਾਤਾਰ ਹਮਲੇ ਰਾਤ ਦੇ ਸਮੇਂ ਹੁੰਦੇ ਪਏ ਔਰ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤਾਂ ਕਿ ਅਸੀਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਦੇਸ਼ ਦੇ ਨਾਲ ਖੜ ਸਕੀਏ ਔਰ ਦੁਸ਼ਮਣ ਅਗਰ ਕੋਈ ਐਸੇ ਹਬਨਬੀ ਹੁੰਦੀ ਹੈ ਤਾਂ ਅਸੀਂ ਆਪਣੇ ਆਸ ਪੜੋਸ, ਆਪਣੇ ਲੋਕਾਂ ਦਾ ਕਿੱਦਾਂ ਸਾਥ ਦੇਣਾ?
ਸਭ ਤੋਂ ਵੱਡੀ ਗੱਲ ਹੈਗੀ ਹੈ, ਚਲੋ ਕਹਿਣਾ ਸੌਖਾ ਹੁੰਦਾ ਲੇਕਿਨ ਕਰਨਾ ਵੀ ਔਖਾ ਵੀ ਨਹੀਂ ਹੁੰਦਾ ਹੈ ਨਾ, ਪੈਨਿਕ ਨਾ ਫੈਲਾਓ, ਨਾ ਖੁਦ ਪੈਨਿਕ 'ਚ ਆਓ, ਨਾ ਕਿਸੇ ਹੋਰ ਨੂੰ ਫੈਲਾਓ।
ਜੀ ਜੀ ਜੀ
ਕਈ ਵਾਰ ਤੁਸੀਂ ਹੁੰਦਾ ਤੁਸੀਂ ਖੁਦ ਭਾਵੇਂ ਪੈਨਿਕ 'ਚ ਨਾ ਹੋ, ਅਗਲਿਆਂ ਨੂੰ ਡਰ ਦੇ ਵਿੱਚ ਤੁਸੀਂ ਪਾ ਦਿੰਦੇ ਹੋ।
ਜੀ
ਔਰ ਕਿਉਂਕਿ ਅਸੀਂ ਇੱਕ ਰਿਸਪੌਂਸੀਬਲ ਸਿਟੀਜ਼ਨ ਆਪਣੇ ਆਪ ਨੂੰ ਮੰਨਦੇ ਹਾਂ, ਸਾਡੀ ਰਿਸਪੌਂਸਿਬਿਲਿਟੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਕਿ ਤੁਸੀਂ ਆਪਣੇ ਆਲੇ ਦੁਆਲੇ ਲੋਕ ਜਿਹੜੇ ਰਹਿੰਦੇ ਨੇ, ਤੁਹਾਡੇ ਘਰ ਵੀ ਕੋਈ ਕੰਮ ਕਰਨ ਆਉਂਦਾ ਹੈ, ਤੇ ਉਹਨੂੰ ਸਮਝਾਓ ਕਿ ਕਿਹੜੀ ਸਥਿਤੀ ਦੇ ਵਿੱਚ ਕੀ ਕਰਨਾ ਹੈ।
ਜੀ
ਇਹ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੈ ਇਸ ਵਕਤ ਜਦ ਕਈ ਲੋਕਾਂ ਦੇ ਵਿੱਚ ਅਨਅਵੇਅਰਨੈਸ।
ਜੀ। ਤੁਸੀਂ ਕੀ ਚੰਦ ਸ਼ਬਦਾਂ ਵਿੱਚ ਕਹਿਣਾ ਚਾਹੋ?
ਗੱਲ ਸਿਰਫ ਉਹੀ ਹੈ ਕਿ ਜਿਹਦੀ ਤੁਸੀਂ ਬਲੈਕ ਆਊਟ ਦੀ ਗੱਲ ਕੀਤੀ, ਉਹਦੇ ਬਾਰੇ ਅੱਜ ਕਿਸੇ ਨੇ ਪਾਇਆ ਹੋਇਆ ਸੀਗਾ ਕਿ ਤੁਹਾਡੇ ਘਰ ਦੀ ਜਿਹੜੀ ਤੁਸੀਂ ਇੱਕ ਲਾਈਟ ਜਲਾ ਦਿੰਦੇ ਹੋ, ਹੋ ਸਕਦਾ ਕਈ ਦੂਸਰੇ ਲੋਕਾਂ ਦੇ ਘਰਾਂ ਦੀ ਲਾਈਟ ਬੁਝਾ ਸਕਦੀ ਹੈ, ਜ਼ਿੰਦਗੀ ਦੀ ਲਾਈਟ ਬੁਝਾ ਸਕਦੀ ਹੈ।
ਜ਼ਿੰਦਗੀ ਜਿਹੜੀ ਅਸੀਂ ਜੀ
ਇਹ ਗੱਲ ਸਿੰਬੋਲਿਕ ਵੀ ਹੈ, ਮੈਟਾਫੋਰਿਕਲ ਵੀ ਹੈ, ਕਿ ਮੀਨਸ ਕਿ ਤੁਹਾਡੀ ਇੱਕ ਕੀਤੀ ਗਲਤੀ ਬੜੀ ਭਾਰੀ ਪੈ ਸਕਦੀ ਹੈ।
ਜੀ।
ਜੋ ਭਾਸਕਰ ਸਾਹਿਬ ਨੇ ਕਿਹਾ, ਮੈਨੂੰ ਰਿਪੀਟ ਕਰ ਰਿਹਾ ਕਿ ਉਹ ਗੱਲਾਂ ਸਾਰੀਆਂ ਜਿਹੜੀਆਂ ਸਾਨੂੰ ਇਸ ਪ੍ਰੋਗਰਾਮ ਦੇ ਦੌਰਾਨ ਕੀਤੀਆਂ, ਜੇ ਅਸੀਂ ਉਹਨਾਂ ਨੂੰ ਇਨ ਬਿਨ ਪਾਲਣਾ ਕਰਾਂਗੇ ਤੇ ਮੈਨੂੰ ਲੱਗਦਾ that will be our contribution.
ਸੋ ਆਸ ਕਰਦੇ ਹਾਂ ਕਿ ਦਰਸ਼ਕ ਅੱਜ ਦੀ ਇਸ ਜਾਣਕਾਰੀ ਤੋਂ ਭਰਪੂਰ ਲਾਭ ਵੀ ਉਠਾਉਣਗੇ ਔਰ ਆਪਣੇ ਆਪ ਨੂੰ ਸੁਰੱਖਿਅਤ ਰੱਖਣਗੇ ਔਰ ਸਾਰੇ ਆਸ ਪੜੋਸ ਨੂੰ ਵੀ ਸੁਰੱਖਿਅਤ ਰੱਖਣ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਣਗੇ ਔਰ ਪ੍ਰਸ਼ਾਸਨ ਦੀ ਹਰ ਗੱਲ ਦਾ ਇਨ ਬਿਨ ਪਾਲਣਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ, ਤਾਂ ਕਿ ਅਸੀਂ ਇਸ ਯੁੱਧ ਦੀ ਘੜੀ ਦੇ ਵਿੱਚ ਦੇਸ਼ ਦੇ ਨਾਲ ਖੜ੍ਹ ਸਕੀਏ ਔਰ ਦੇਸ਼ ਨੂੰ ਮਜ਼ਬੂਤ ਕਰ ਸਕੀਏ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you.